ਲੱਗਦਾ ਫਿਰ ਕਲਾਕਾਰ ਚੁਣੋਗੇ?
ਨਹੀਂ ਜੀ, ਮੋਦੀ ਨੂੰ ਵੋਟ ਪਾਉਣੀ ਆ।
ਕਿਹਨੂੰ ਵੋਟ ਪਾਉਣੀ ਹੈ?
ਮੋਦੀ ਨੂੰ।
ਉਹਦਾ ਕੀ ਕਾਰਨ ਆ?
ਹਾਂ, ਬਸ ਸਾਡੇ ਗਰੀਬਾਂ ਨੂੰ ਉਸੇ ਨੇ ਸੁਣਨਾ ਹਾਂ, ਮੋਦੀ ਨੂੰ ਵੋਟ ਪਾਉਣੀ ਹੈ ਜੀ।
ਜਿਵੇਂ ਉਹਨਾਂ ਨੇ ਕਿਹਾ ਕਿ ਭਾਜਪਾ ਹੀ ਗਰੀਬਾਂ ਵਾਸਤੇ ਵਧੀਆ, ਕੀ ਕਾਰਨ, ਕਿਉਂ ਇਦਾਂ ਕਿਉਂ ਲੱਗਦਾ?
ਕਾਰਨ ਇਹ ਹੈ ਜੀ, ਇੱਕ ਤਾਂ ਸਾਨੂੰ ਕਣਕ ਦਿੰਦੀ ਸੈਂਟਰ ਠੀਕ ਹੈ ਜੀ।
ਜੀ,
ਦੂਜਾ ਕੰਮ ਹੈ ਜੇ ਉਹਦਾ ਐਮਪੀ ਬਣਨਗੇ ਜਾਂ ਚੁਣੇ ਜਿੱਤਣਗੇ ਉਹ, ਤੇ ਉਹ ਸਾਨੂੰ ਹੋ ਸਕਦਾ ਵੀ ਸਾਨੂੰ ਇਦੋਂ ਵੀ ਚੰਗਾ ਕਰਨਗੇ।
ਕਈ ਤਾਂ ਐ ਕਹਿੰਦੇ ਨਾ ਵੀ ਐਮਐਸਪੀ ਦਾ ਰੌਲਾ ਪਿਆ, ਅੰਦੋਲਨ ਚੱਲਿਆ ਵਿਆ, ਭਾਜਪਾ ਦਾ ਤਾਂ ਪੈਰ ਹੀ ਨਹੀਂ ਲੱਗਣ ਦੇਣਾ।
ਸਾਨੂੰ ਜੀ ਕਿਸਾਨਾਂ ਨਾਲ ਨਹੀਂ, ਅਸੀਂ ਤਾਂ ਮਜ਼ਦੂਰ ਹੈਗੇ, ਸਾਨੂੰ ਕਿਸਾਨਾਂ ਨਾਲ ਨਹੀਂ, ਉਹਨਾਂ ਦੇ ਅੰਦੋਲਨ ਨਾਲ ਸਾਡਾ ਕੋਈ ਮਸਤ ਨਹੀਂ, ਨਾ ਅਸੀਂ ਉਹਨਾਂ ਦੇ ਨਾਲ ਹੈਗੇ ਆ, ਨਾ ਅੱਜ ਤੁਰਨਾ ਨਾ ਕੱਲ੍ਹ ਤੁਰਨਾ।
ਕਈ ਵਾਰੀ ਮਜ਼ਦੂਰ ਕਹਿੰਦੇ ਵੀ ਸਾਡੀ ਤਾਂ ਦਿਹਾੜੀ ਮਰ ਜਾਂਦੀ ਹੈ।
ਸਾਡੀ ਤਾਂ ਜੀ ਆਪਦਾ ਉਹਨਾਂ ਦਾ ਆਪਦਾ ਪ੍ਰਬੰਧ ਰੱਖਦੇ, ਸਾਡੀ ਦਿਹਾੜੀ ਬਾਰੇ ਕਿਤੇ ਉਹਨਾਂ ਨੇ ਆਖਿਆ ਵੀ 700 ਹੋ ਜੇ, ਇਹਨਾਂ ਦੀ 800 ਹੋ ਜੇ?
ਕਦੀ ਕਿਸੇ ਤੁਹਾਡੇ ਨੁਮਾਇੰਦਿਆਂ ਨੇ ਉੱਥੇ ਜਾ ਕੇ ਲੀਡਰਸ਼ਿਪ ਨਾਲ ਗੱਲ ਨਹੀਂ ਕੀਤੀ ਵੀ ਯਾਰ ਸਾਡੀ ਆ ਮੰਗ?
ਨਹੀਂ, ਕਿਸਾਨਾਂ ਨੇ ਨਹੀਂ ਸਾਨੂੰ ਆਖਿਆ ਕਿਤੇ ਵੀ ਤੁਹਾਡੀ ਦਿਹਾੜੀ 800 ਹੋ ਜੇ ਜਾਂ 900 ਹੋ ਜੇ, ਇਹ ਤਾਂ ਆਪਦੀਆਂ ਮੰਗਾਂ ਮੰਗਦੇ ਆ।
ਅੱਛਾ, ਦੇਣੀ ਵੀ ਤਾਂ ਇਹਨਾਂ ਨੇ ਹੀ ਆ।
ਦੇਣੀ ਵੀ ਤਾਂ ਇਹਨਾਂ ਨੇ, ਤਾਂ ਸਾਡੀ ਕੋਈ ਮੁੱਦਾ ਨਹੀਂ ਉਠਾਉਂਦੇ ਇਹ ਗੱਲ ਦਾ।
ਉਹ ਇੱਕ ਮੋਢਾ ਲੱਥੇ ਵਾਲੀ ਗੱਲ ਬੜੀ ਚੱਲੀ ਸੀ ਵੀ ਮੇਰਾ ਤਾਂ ਮੋਢਾ ਹੀ ਲਹਿ ਗਿਆ, ਮੈਂ ਕਿਵੇਂ ਜਾਵਾਂ, ਤਾਂ ਉਹ ਮੋਢਾ ਚੜਿਆ ਨਹੀਂ ਮੈਨੂੰ ਲੱਗਦਾ ਕਿ ਚੜਿਆ ਕਦੇ ਵੀ ਆਏ ਇੱਥੇ।
ਹੁਣ ਤਾਂ ਚੜਨਾ ਵੀ ਨਹੀਂਗਾ।
ਅੱਛਾ,
ਹਾਂ, ਬੁੱਢਾ ਹੋ ਗਿਆ ਤਾਂ ਕਰ।
ਨਹੀਂ ਮੋਢਾ ਜੇ ਤੁਸੀਂ ਵੋਟਾਂ ਪਾਤੀਆਂ ਤਾਂ ਮੋਢੇ ਤਾਂ ਦੁਬਾਰਾ ਹਰੇ ਹੋ ਜਾਣਗੇ।
ਨਹੀਂ, ਹੁਣ ਕਿਨੇ ਪਾਉਣੀ? ਉਹਨੂੰ ਆਇਆ ਹੀ ਨਹੀਂ, ਉਦੋਂ ਆਇਆ ਸੀਗਾ ਵੋਟਾਂ ਲੈਣ, ਮੁੜ ਕੇ ਆਇਆ ਹੀ ਨਹੀਂ।
ਉਹਨਾਂ ਨੂੰ ਸ਼ਾਇਦ ਐਂ ਲੱਗਿਆ ਹੋਣਾ ਨਾ ਵੀ ਇਹਨਾਂ ਨੇ ਉਦੋਂ ਸਦੀਕ ਚੁਣਿਆ ਸੀ, ਵੀ ਸ਼ਾਇਦ ਹੁਣ ਸਾਡਾ ਅਨਮੋਲ ਵੀ ਚੁਣ ਲੈਣ, ਕਲਾਕਾਰ ਹੀ ਭੇਜਦੇ ਆ ਫਿਰ।
ਉਹ ਕਲਾਕਾਰ ਫਿਰ ਲੋਕ ਕਲਾਕਾਰ ਕਰਕੇ ਮਗਰ ਲੱਗ ਜਾਂਦੇ ਨਾ ਜੀ, ਕਲਾਕਾਰ ਆ ਕਲਾਕਾਰ ਆ। ਕਈ ਤਾਂ ਐਂ ਵੀ ਕਹਿ ਦਿੰਦੇ ਆ ਜੀ ਅਸੀਂ ਇਹਨੂੰ ਸੁਣਦੇ ਰਹੇ ਆ।
ਜਿਵੇਂ moosewala ਕਤਲ ਹੋਇਆ ਵੀ ਅਮਨ ਕਾਨੂੰਨ ਸਥਿਤੀ ਬੜੀ ਵਿਗੜ ਗਈ, ਲੁੱਟਾਂ ਖੋਹਾਂ ਬਹੁਤ ਹੁੰਦੀਆਂ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਕਿ ਕਿਵੇਂ ਹੈ ਇਸ ਟਾਈਮ ਸਥਿਤੀ Punjab ਦੀ?
ਮੰਨ ਕੇ ਚੱਲੋ ਵੀ 84 ਦੂਰੀ ਯਾਦ ਕਰਾਤੀ ਇਹਨਾਂ ਨੇ। ਮਾਵਾਂ ਦੇ ਪੁੱਤ ਮਰਾ ਰਹੀ ਆ, ਸ਼ਰੇਆਮ ਮਰਾ ਰਹੀ ਆ, ਕੋਈ ਇਹ ਚ ਦੋ ਚਿੱਤੀ ਗੱਲ ਨਹੀਂ। ਆਮ ਬੰਦਾ ਮੈਨੂੰ ਕੋਈ ਸੇਫ ਜਾ ਕੇ ਵਿਖਾਵੇ ਇਕੱਲਾ ਬੰਦਾ। ਅਸੀਂ ਤਾਂ ਖੇਤਾਂ 'ਚ ਹੁਣ ਪਾਣੀ ਲਾਉਣ ਨਹੀਂ ਜਾਂਦੇ ਸਾਡੇ ਤਾਂ ਕਿਸਾਨ। ਮੰਨ ਲਓ ਲੁੱਟਾਂ ਖੋਹਾਂ ਰਾਤ ਸਾਡੇ ਇੱਥੇ ਪਿੰਡ 'ਚ ਸਾਡੇ ਤੀਜੇ ਦਿਨ ਤਾਂ ਆਵਾਜ਼ ਆਉਂਦੀ ਨਿੱਤ ਲੁੱਟਾਂ ਖੋਹਾਂ ਦੀ।
ਕੀ ਲੱਗਦਾ ਲੁੱਟਾਂ ਖੋਹਾਂ ਹੋ ਜਾਂਦੀਆਂ? ਆਮ ਆਦਮੀ ਪਾਰਟੀ ਚੰਗੀ ਲੱਗੀ ਆ 2 ਸਾਲਾਂ 'ਚ? ਤੁਹਾਨੂੰ ਲੱਗਦਾ ਕੋਈ ਕੀਤੇ ਆ ਲੋਕਾਂ ਲਈ ਕੰਮ?
ਜੇ ਸਾਡੀ ਇਹ ਪਿਛਲਾ ਖੋਲ ਦਿੰਦੇ ਫਿਰ ਸਾਨੂੰ ਚੰਗੀ ਲੱਗਣੀ ਸੀ।
ਤੁਹਾਨੂੰ ਦੋਵਾਂ ਅੱਖਾਂ ਤੋਂ ਨਹੀਂ ਦਿੰਦਾ?
ਹਾਂ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਐਮਪੀ ਚੋਣਾਂ, ਲੋਕ ਸਭਾ ਚੋਣਾਂ ਦਾ ਐਲਾਨ ਹੋਇਆ, ਤਰੀਕਾਂ ਆ ਚੁੱਕੀਆਂ ਨੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਸਿਆਸਤ ਸਰਗਰਮ ਹੈ। ਆਮ ਆਦਮੀ ਪਾਰਟੀ ਵੱਲੋਂ ਤਾਂ ਫਰੀਦਕੋਟ ਹਲਕੇ ਦੇ ਉਮੀਦਵਾਰ ਵੀ ਐਲਾਨ ਦਿੱਤੇ ਗਏ ਨੇ। Karamjit Anmol ਦਾ ਨਾਂ ਐਲਾਨਿਆ ਗਿਆ, ਯਾਨੀ ਕਿ ਜਿੱਥੋਂ ਪਹਿਲਾਂ ਹੀ ਕਲਾਕਾਰ ਚੁਣੇ ਗਏ ਸੀ ਉੱਥੇ ਕਲਾਕਾਰਾਂ ਦਾ ਫਿਰ ਨਾਂ ਐਲਾਨਿਆ ਗਿਆ। ਪਰ ਕੀ ਉਹਨਾਂ ਕਲਾਕਾਰਾਂ ਤੋਂ ਪਿੰਡਾਂ ਦੇ ਲੋਕ ਖੁਸ਼ ਨੇ, ਕੀ ਉਹਨਾਂ ਨੂੰ ਵੋਟ ਪਾਉਣਗੇ? ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਦਾ ਕੀ ਵਜੂਦ ਹੈ, ਇਹ ਤਾਂ ਪਿੰਡ ਦੇ ਲੋਕ ਹੀ ਦੱਸ ਸਕਦੇ ਨੇ। ਕਿਲਾ ਨੌ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਗੱਲਬਾਤ ਕਰਾਂਗੇ, ਲੋਕਾਂ ਦੀਆਂ ਕੀ ਮੰਗਾਂ ਨੇ, ਕੀ ਲੋੜਾਂ ਨੇ, ਉਹ ਸਾਰਾ ਕੁਝ ਜਾਣਦੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਕਿ ਪਿੰਡ ਵਾਲੇ ਬੈਠੇ ਹੋਏ ਨੇ, ਚਰਚਾ ਕਰਾਂਗੇ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਸਭ ਤੋਂ ਪਹਿਲਾਂ ਤਾਂ ਕੀ ਨਾਂ ਕੀ ਹੈ ਤੁਹਾਡਾ ਬਾਈ ਜੀ?
ਮੇਰਾ ਨਾਮ ਜਗਮੀਤ ਸਿੰਘ ਹੈ ਜੀ।
ਕੀ ਕੰਮ ਕਰ ਕੀ ਕਰਦੇ ਹੋ ਬਾਈ?
ਮੈਂ ਕਿਸਾਨ ਹਾਂ ਜੀ।
ਅੱਛਾ, ਤਾਂ ਬਈ ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਇੱਥੋਂ ਪਹਿਲਾਂ ਹੀ ਤੁਸੀਂ ਕਲਾਕਾਰ ਚੁਣੇ ਸੀ ਉਦੋਂ 2019 ਦੇ ਵਿੱਚ, ਹੁਣ ਫਿਰ ਤੁਹਾਨੂੰ ਕਲਾਕਾਰ ਇੱਕ ਪਰੋਸ ਦਿੱਤਾ ਗਿਆ ਕਿ ਤੁਸੀਂ ਦੇਖੋ ਕਰਮਜੀਤ ਅਨਮੋਲ ਕਰਨਗੇ ਕੰਮ, ਸੀਐਮ ਮਾਨ ਦੇ ਨਾਲ ਉਹਨਾਂ ਦੀ ਦੋਸਤੀ ਸੀ, ਤਾਂ ਹੁਣ ਕਿਵੇਂ ਦੇਖਦੇ ਹੋ, ਫਿਰ ਤੋਂ ਕਲਾਕਾਰ ਤੇ ਵਿਸ਼ਵਾਸ ਕਰੋਗੇ ਜਾਂ ਕੁਝ ਹੋਰ ਦੇਖਣਾ ਚਾਹੋਗੇ?
ਨਹੀਂ ਜੀ ਨਹੀਂ, ਅਸੀਂ ਦੇਖੋ ਪਹਿਲਾਂ ਲੋਕਾਂ ਨੇ ਕਾਂਗਰਸ ਦਾ ਐਮਪੀ ਬਣਾਇਆ ਮੁਹੰਮਦ ਸਦੀਕ ਜੀ ਨੂੰ।
ਜੀ
ਉਹਨਾਂ ਨੇ ਸਾਡੇ ਇਲਾਕੇ ਦਾ ਕੋਈ ਵੀ ਦੱਸੋ ਪਾਰਲੀਮੈਂਟ ਦੇ ਵਿੱਚ ਕੋਈ ਇਹੋ ਜਿਹੀ ਕੋਈ ਇੰਡਸਟਰੀ ਲਿਆਂਦੀ ਹੋਵੇ ਜਾਂ ਕੋਈ ਇਹੋ ਜਿਹੀ ਕੋਈ ਸਹੂਲਤ ਦਿੱਤੀ ਹੋਵੇ ਹੈ ਨਾ, ਜਿੱਥੋਂ ਅਸੀਂ ਉਹਨਾਂ ਨੂੰ ਕਹਿ ਸਕੀਏ ਵੀ ਅਨਮੋਲ ਵੀ ਉਵੇਂ ਕਰੂਗਾ ਕੰਮ।
ਜੀ।
ਹੁਣ ਅਨਮੋਲ ਦਾ ਆਮ ਜਨਤਾ ਨੂੰ ਜਾਂ ਕੋਈ ਕਹੋ ਵੀ ਕੋਈ ਜਨਤਾ ਦਾ ਆਮ ਕੋਈ ਕਿਸੇ ਵੀ ਐਕਟੀਵਿਟੀ ਦੇ ਵਿੱਚ ਕੋਈ ਅਸੀਂ ਦੇਖਦੇ ਨਹੀਂ, ਇਕੱਲਾ ਉਹ ਕਮੇਡੀਅਨ ਹੈਗਾ ਅਤੇ ਉਹ ਆਪਦੀ ਕੋਈ ਆਪਦੇ ਵੇਖੋ ਰੁਜ਼ਗਾਰ ਹਰੇਕ ਬੰਦੇ ਦਾ ਹੁੰਦਾ, ਉਹ ਆਪਦਾ ਕੰਮ ਕਰਦਾ, ਪੈਸੇ ਕਮਾਉਂਦਾ, ਲੋਕਾਂ ਵਾਸਤੇ ਉਹਦੀ ਕੀ ਦੇਣ, ਉਹ ਸਾਨੂੰ ਕੋਈ ਨਜ਼ਰ ਨਹੀਂ ਆਉਂਦਾ।
ਨਹੀਂ, ਤੇ ਮੁਹੰਮਦ ਸਦੀਕ ਆਏ ਨਹੀਂ ਜਦੋਂ ਤੁਸੀਂ ਚੁਣ ਹੀ ਲਿਆ ਮੰਨ ਲਓ, ਉਦੋਂ ਕੁਝ ਸੋਚ ਕੇ ਹੀ ਚੁਣਿਆ ਹੋਏਗਾ, ਲੋਕ ਕੁਝ ਸੋਚ ਕੇ ਵੋਟ ਪਾਉਂਦੇ ਆ, ਕੀ ਸੋਚਿਆ ਸੀ ਉਦੋਂ ਵੋਟ ਪਾਉਣ ਵੇਲੇ?
ਨਹੀਂ, ਉਦੋਂ ਇਲੈਕਸ਼ਨਾਂ ਮੌਕੇ ਆਇਆ ਜ਼ਰੂਰ ਹੈ ਜੀ, ਉਸ ਤੋਂ ਬਾਅਦ ਉਹਦਾ ਕੋਈ ਇੱਥੇ ਨਾ ਸਾਡੇ ਪਿੰਡ ਦੇ ਵਿੱਚ ਆਇਆ ਅਤੇ ਨਾ ਹੀ ਕੋਈ ਸਾਨੂੰ ਕੋਈ ਦੇਣ ਉਹਨਾਂ ਦੀ। ਦੱਸ ਦੇਣ ਵੀ ਕੋਈ ਹਲਕੇ ਵਾਸਤੇ ਕੁਛ ਨਾ ਕੁਛ ਕੋਈ ਚੀਜ਼ ਲੈ ਕੇ ਆਉਂਦੀ ਹੋਵੇ, ਫੇਰ ਹੀ ਆਪਾਂ ਕੋਈ ਦੱਸਾਂਗੇ ਨਾ ਲੋਕ।
ਯਾਨੀ ਕਿ ਮਤਲਬ ਫਿਰ ਦੂਜੀਆਂ ਪਾਰਟੀਆਂ ਦੇ ਹਲੇ ਉਮੀਦਵਾਰ ਚਲੋ ਐਲਾਨੇ ਨਹੀਂ ਗਏ, ਪਰ ਪਾਰਟੀ ਦੀ ਇੱਕ ਵਿਚਾਰਧਾਰਾ ਹੁੰਦੀ, ਉਹਨਾਂ ਦੇ ਕੰਮ ਕੀਤੇ ਹੁੰਦੇ ਨੇ। ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ, ਕਾਂਗਰਸ ਨੂੰ ਕਿਵੇਂ ਦੇਖਦੇ ਹੋ, ਉਹਨਾਂ ਦੇ ਉਮੀਦਵਾਰਾਂ ਵੱਲ ਤੁਸੀਂ ਝਾਤ ਮਾਰ ਸਕਦੇ ਹੋ?
ਹਾਂਜੀ, ਦੇਖੋ ਅਕਾਲੀ ਦਲ ਨੇ ਜਾਂ ਕੋਈ ਹੋਰ ਪਾਰਟੀ ਨੇ ਜਿਹਨੇ ਵੀ ਕੋਈ ਕੀਤਾ ਹੋਵੇ, ਹੁਣ ਅਕਾਲੀ ਦਲ ਜੇ ਕੋਈ ਚੰਗਾ ਕੈਂਡੀਡੇਟ ਅਕਾਲੀ ਦਲ ਉਤਾਰੂਗੀ ਤੇ ਉਹਦੇ ਬਾਰੇ ਸੋਚਾਂਗੇ। ਹਨਾ।
ਅੱਛਾ, ਤੁਸੀਂ ਉਮੀਦਵਾਰਾਂ ਤੋਂ ਨਾ ਖੁਸ਼ ਹੋ ਜਾਂ ਤੁਹਾਨੂੰ ਐਂ ਲੱਗਦਾ ਵੀ ਜੇ ਆਮ ਆਦਮੀ ਪਾਰਟੀ ਉਮੀਦਵਾਰ ਕੋਈ ਹੋਰ ਐਲਾਨ ਦੇਵੇ ਤਾਂ ਆਮ ਆਦਮੀ ਪਾਰਟੀ ਨੇ ਕੰਮ ਠੀਕ ਕੀਤਾ? ਕੰਮ ਕੀਤਾ ਕਿ ਨਹੀਂ ਕੀਤਾ?
ਦੇਖੋ, ਜਿਹੜੇ ਵਾਅਦੇ ਲੈ ਕੇ ਆਮ ਆਦਮੀ ਪਾਰਟੀ ਹੋਂਦ 'ਚ ਆਈ ਹੈ, ਦੂਜੀਆਂ ਪਾਰਟੀਆਂ ਨੂੰ ਨਕਾਰ ਕੇ ਆਈ ਹੈ, ਤੁਸੀਂ ਬੇਅਦਬੀ ਦਾ ਲਾ ਲਓ, ਚਲੋ ਪਿਛਲੀ ਸਰਕਾਰ ਨੇ ਤਾਂ ਨਹੀਂ ਇਨਸਾਫ ਦਿੱਤਾ, ਨਾ ਤਾਂ ਆਮ ਆਦਮੀ ਪਾਰਟੀ ਨੇ ਦਿੱਤਾ, ਜਿਵੇਂ ਇਹ ਭੰਡਦੇ ਰਹੇ ਆ ਅਕਾਲੀ ਦਲ ਨੂੰ, ਉਵੇਂ ਇਹ ਦੱਸ ਦੇਣ ਵੀ ਅਸੀਂ ਕੋਈ ਇਨਸਾਫ ਦਿੱਤਾ ਲੋਕਾਂ ਨੂੰ, ਜਾਂ ਇਹ ਆਮ ਆਦਮੀ ਪਾਰਟੀ ਕਹੇ ਵੀ ਨਸ਼ਿਆਂ ਨੂੰ ਲੈ ਕੇ, ਨਸ਼ਿਆਂ ਦਾ ਮੇਨ ਮੁੱਦਾ ਰਿਹਾ Punjab 'ਚ।
ਨਸ਼ਾ ਘਟਿਆ ਨਹੀਂ? 2 ਸਾਲ ਉਹ ਕਹਿੰਦੇ ਵੀ ਇਸ ਦਾ ਪੂਰਾ ਜ਼ੋਰ ਲਾਇਆ, ਘਟਿਆ ਨਹੀਂ ਨਸ਼ਾ?
ਨਹੀਂ ਨਹੀਂ, ਤੁਸੀਂ ਦੋਵੇਂ ਜਣੇ ਪੈਸੇ ਦੇ ਦਿਓ ਸਾਨੂੰ, ਤੁਹਾਨੂੰ ਅਸੀਂ ਹੁਣ ਪ੍ਰੋਵਾਈਡ ਕਰਵਾ ਦਿੰਦੇ ਹਾਂ।
ਕਿੱਥੋਂ ਪ੍ਰੋਵਾਈਡ ਕਰਵਾ ਦਿਓ?
ਆਹ ਫਰੀਦਕੋਟ ਤੋਂ ਹੀ, ਸਾਡੇ ਨਾਲ ਫਰੀਦਕੋਟ ਆ, ਜਿੰਨਾ ਮਰਜ਼ੀ ਨਸ਼ਾ ਚੱਕੋ। ਆਮ ਹੀ ਉਹਨਾਂ ਦੇ ਆਏ ਵੇ ਆਪਣੇ ਸੋਸ਼ਲ ਮੀਡੀਆ ਤੇ ਕਿੰਨਾ ਨਾ ਉਹਨਾਂ ਦੇ ਵੀਡੀਓ ਵਗੈਰਾ ਲੋਕਾਂ ਨੇ ਸਾਰਿਆਂ ਨੇ ਦੇਖੀਆਂ ਵੀਆਂ, ਜਿਵੇਂ ਨਸ਼ਾ ਦਿੰਦੇ ਆ ਜਾਂ ਕਰਦੇ
ਨਸ਼ੇ ਤੋਂ ਭਾਵ ਚਿੱਟਾ ਇੱਥੇ ਕਿ ਕੋਈ ਹੋਰ ਨਸ਼ੇ ਵੀ ਹੁੰਦੇ?
ਸਾਰੇ ਨਸ਼ੇ ਆ ਵੀਰ ਜੀ, ਹਨਾ, ਕੋਈ ਵੀ ਆਪਾਂ ਨਕਾਰ ਨਹੀਂ ਸਕਦੇ ਵੀ ਉਹ ਨਹੀਂ ਆਉਂਦੇ, ਉਹ ਨਹੀਂ ਆਉਂਦੇ, ਸਾਰਾ ਕੁਛ ਹੀ ਹੈ। ਜਿਵੇਂ ਆਮ ਆਦਮੀ ਪਾਰਟੀ ਨੇ ਕਈ ਹੋਰ ਤਰ੍ਹਾਂ ਦੇ ਵਾਅਦੇ ਕੀਤੇ ਸੀਗੇ, ਉਹਨਾਂ ਤੋਂ ਵੀ ਭਾਵੇਂ ਤਾਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਹੋਵੇ ਜਾਂ ਕੋਈ ਹੋਰ। ਦੇਖੋ ਵੀ 2 ਸਾਲ ਹੋ ਗਏ ਆ ਲੋਕ ਦੱਸ ਦੇਣ ਵੀ ਇੱਥੇ ਆਪਣੇ ਆਹ ਚੀਜ਼ ਆਈ ਹੈ ਜਾਂ ਕੋਈ ਗਲੀ ਨਾਲੀ ਬਣੀ ਹੈ ਜਾਂ ਕੋਈ ਹੋਰ ਕੋਈ ਪਾਰਕ ਨੂੰ ਕਾਸੇ ਨੂੰ ਕੋਈ ਵੀ ਗ੍ਰਾਂਟ ਆਈ ਹੈ ਤਾਂ ਦੱਸ ਦੇਣ।
ਜੀ ਜੀ। ਤਾਂ ਸਤਿ ਸ਼੍ਰੀ ਅਕਾਲ ਬਜ਼ੁਰਗੋ, ਤੁਹਾਡਾ ਕੀ ਨਾਮ ਹੈ ਜੀ? ਨਹੀਂ ਬੋਲਣਾ? ਨਾਂ ਤਾਂ ਦੱਸ ਦਿਓ, ਚਲੋ ਸਵਾਲ ਨਹੀਂ ਕਰਦੇ ਤੁਹਾਨੂੰ। ਨਾਮ ਦੱਸ ਦਿਓ, ਨਾਮ ਦੱਸ ਦਿਓ।
ਨਾ ਬਿੱਕਰ ਸਿੰਘ।
ਕਿ ਅੱਛਾ, ਤੇ ਚਲੋ ਅੱਛਾ, ਉੱਚਾ ਸੁਣਦਾ ਹੈ ਤੁਹਾਨੂੰ, ਸਹੀ ਸੁਣਦਾ। ਕੀ ਤੁਹਾਡਾ ਕੀ ਨਾਮ ਹੈ ਜੀ?
ਦਰਸ਼ਨ।
ਦਰਸ਼ਨ ਸਿੰਘ ਜੀ, ਦੱਸੋ ਫਿਰ, ਕਲਾਕਾਰ ਇੱਕ ਵਾਰ ਮੁੜ ਤੋਂ ਕਹਿੰਦੇ ਕਰਮਜੀਤ ਅਨਮੋਲ ਆਉਣਗੇ ਵੋਟਾਂ ਮੰਗਣ, ਕਰੋਗੇ ਪ੍ਰਵਾਨ ਕਿ ਨਹੀਂ?
ਇਹਨੂੰ ਨਾ ਨਾ, ਇਹ ਤਾਂ ਅਕਾਲੀ ਦਲ ਨੂੰ ਪਾਉਣੀ ਹੈ।
ਹੈ?
ਅਕਾਲੀ ਦਲ ਨੂੰ।
ਅਕਾਲੀ ਦਲ ਨੂੰ ਪਾਉਣੀ ਹੈ? ਨਾ ਤਾਂ ਅਕਾਲੀ ਦਲ ਉੱਤੇ ਤਾਂ ਕਹਿੰਦੇ ਦੋਸ਼ ਹੀ ਬੜੇ, ਬੇਅਦਬੀ ਹੋ ਗਈ, ਚਿੱਟਾ ਵੇਚਣ ਦੇ ਦੋਸ਼ ਲੱਗਦੇ ਮਜੀਠੀਏ ਉੱਤੇ।
ਰਾਜ ਦਾ ਝਾੜੂ ਹੈ ਇਹਦਾ।
ਹੈ?
ਰਾਜ ਦਾ ਝਾੜੂ ਹੈ ਇਹਦਾ ਹੁਣ।
ਨਹੀਂ, ਉਹ ਕਹਿੰਦੇ ਨਾ ਪਹਿਲਾਂ ਇਹਨਾਂ ਨੇ ਪਕਾਇਆ, ਹੁਣ ਅਸੀਂ ਤਾਂ ਕਾਬੂ ਕਰ ਰਹੇ ਹਾਂ, ਹਲੇ ਸਮਾਂ ਲੱਗੇਗਾ।
ਉਹ ਤੇ ਰਾਜ ਅਕਾਲੀ ਦਲ ਦਾ, ਉਹ ਇਨਸਾਫ ਦੇ ਦੇਣ, ਜੇ ਉਹਨਾਂ ਨੇ ਬੇਅਦਬੀ ਕੀਤੀ ਹੈ ਤਾਂ ਉਹ ਇਨਸਾਫ ਦੇ ਦੇਣ।
ਹਾਂ, ਠੀਕ ਹੈ। ਤਾਂ ਮਤਲਬ ਤੁਸੀਂ ਆਮ ਆਦਮੀ ਪਾਰਟੀ ਤੋਂ ਉੱਤੇ ਅਕਾਲੀ ਦਲ ਨੂੰ ਚੁਣੋਗੇ?
ਹਾਂ, ਅਕਾਲੀ ਦਲ।
ਪੱਕੇ ਅਕਾਲੀ ਦਲ ਨਹੀਂ ਕਿਤੇ ਜਿਵੇਂ ਉਹ ਸੀਐਮ ਮਾਨ ਕਹਿੰਦੇ ਹੁੰਦੇ ਆ ਵੀ ਇਹ ਪਿਛਲੇ ਜਿਹੜੇ ਕਈ ਹੈਗੇ ਆ।
ਅਕਾਲੀ ਦਲ ਨੂੰ ਚੁਣਾਂਗੇ ਇੱਥੇ।
ਅੱਛਾ ਅੱਛਾ, ਚਲੋ ਹੋਰਾਂ ਨਾਲ ਵੀ ਗੱਲਬਾਤ ਕਰਦੇ ਆ। ਬਜ਼ੁਰਗੋ, ਤੁਹਾਡਾ ਕੀ ਨਾਮ ਹੈ? ਸਤਿ ਸ਼੍ਰੀ ਅਕਾਲ।
ਮੈਥੋਂ ਆਪਾਂ ਨਹੀਂ ਗੱਲ ਕਰਨੀ।
ਨਹੀਂ ਗੱਲ ਕਰਨੀ, ਚਲੋ ਕੋਈ ਗੱਲ ਨਹੀਂ। ਤੁਹਾਡਾ ਕੀ ਨਾਮ ਹੈ ਬਜ਼ੁਰਗੋ?
ਮੇਰਾ ਨਾਮ ਬਲਜੀਤ ਹੈ ਜੀ।
ਕੀ ਕੰਮ ਕਰਦੇ ਹੋ?
ਖੇਤੀਬਾੜੀ ਦਾ ਹੀ ਕਰੀਏ।
ਜੀ। ਤਾਂ ਕਾਂਗਰਸ ਵੱਲੋਂ ਮੁਹੰਮਦ ਸਦੀਕ ਤੁਸੀਂ ਚੁਣੇ ਸੀ, ਉਹ ਇੱਕ ਮੋਢਾ ਲੱਥੇ ਵਾਲੀ ਗੱਲ ਬੜੀ ਚੱਲੀ ਸੀ ਵੀ ਮੇਰਾ ਤਾਂ ਮੋਢਾ ਹੀ ਲਹਿ ਗਿਆ, ਮੈਂ ਕਿਵੇਂ ਜਾਵਾਂ, ਤਾਂ ਉਹ ਮੋਢਾ ਚੜਿਆ ਨਹੀਂ ਮੈਨੂੰ ਲੱਗਦਾ ਕਿ ਚੜਿਆ ਕਦੇ ਵੀ ਆਏ ਇੱਥੇ?
ਹੁਣ ਤਾਂ ਚੜਨਾ ਵੀ ਨਹੀਂਗਾ।
ਅੱਛਾ
ਹਾਂ, ਮੋਢਾ ਹੋ ਗਿਆ ਤਾਂ ਕਰਕੇ।
ਅੱਛਾ, ਹੁਣ ਨਹੀਂ ਮੋਢਾ ਜੇ ਤੁਸੀਂ ਵੋਟਾਂ ਪਾਤੀਆਂ ਤਾਂ ਮੋਢੇ ਤਾਂ ਦੁਬਾਰਾ ਹਰੇ ਹੋ ਜਾਣਗੇ।
ਨਹੀਂ, ਹੁਣ ਕਿਨੇ ਪਾਉਣੀ, ਉਹਨੂੰ ਆਇਆ ਹੀ ਨਹੀਂ। ਉਦੋਂ ਆਇਆ ਸੀਗਾ ਵੋਟਾਂ ਲੈਣ, ਮੁੜ ਕੇ ਆਇਆ ਹੀ ਨਹੀਂ।
ਜਮਾ ਹੀ ਨਹੀਂ ਆਏ ਇੱਕ ਵਾਰੀ ਵੀ?
ਨਾ ਕੋਈ ਕਹਿ ਦੇਵੇ ਬੰਦਾ ਵੀ ਆਇਆ ਇੱਥੇ।
ਅੱਛਾ, ਤੇ ਚਲੋ ਉਹ ਤਾਂ ਐਮਪੀ ਹੋ ਗਏ, ਤੁਹਾਡੇ ਵਿਧਾਇਕ ਦੀ ਗੱਲ ਲਾ ਲਈਏ, ਤੁਹਾਡੇ ਵਿਧਾਇਕ ਵੀ ਆਉਂਦੇ ਇੱਥੇ ਕਦੇ, ਉਹਨਾਂ ਨੇ ਵੀ ਗੇੜਾ ਲਾਇਆ?
ਨਾ ਨਾ, ਕੋਈ ਨਹੀਂ ਆਉਂਦਾ, ਵੋਟਾਂ ਲੈਣ ਹੀ ਆਉਂਦੇ ਆ, ਮੁੜ ਕੇ ਨਹੀਂ ਕੋਈ ਆਉਂਦਾ ਜੀ।
ਕੀ ਮੰਗਾਂ ਕੀ ਨੇ ਤੁਹਾਡੇ ਪਿੰਡਾਂ ਵੱਲ ਦੀਆਂ, ਕੀ ਮੰਗਾਂ ਨੇ, ਕੀ ਲੋੜ?
ਉਹ ਮੰਗਾਂ ਮੁੰਗਾ ਕਿਹੜੀਆਂ ਹੁੰਦੀਆਂ ਇੱਥੇ, ਜਿਹੜੀਆਂ ਆਹ ਗਲੀਆਂ ਨਾਲੀਆਂ ਨਹੀਂ ਸੂਤ ਆਉਂਦੀਆਂ ਇਹਨਾਂ ਤੋਂ।
ਹੂੰ
5 ਸਾਲ ਚ ਗਲੀਆਂ ਨਾਲੀਆਂ ਬਣਦੀਆਂ, ਹੋਰ ਨਹੀਂ ਕੋਈ ਬਣਦਾ ਗਾ।
ਅੱਛਾ, ਤੇ ਕੋਈ ਇੰਡਸਟਰੀ, ਕੋਈ ਸਕੂਲ, ਕੋਈ ਨਵੇਂ ਬਣੇ ਹੋਣ?
ਹਾਂ, ਕੁਛ ਨਹੀਂ ਬਣਿਆ ਗਾ।
ਨਹੀਂ ਬਣੇ।
ਹਾਂ,
ਤੇ ਨਸ਼ੇ ਦੇ ਮਸਲਾ ਬੜਾ ਚੱਲਦਾ, ਨਸ਼ਾ ਘਟਿਆ?
ਨਸ਼ਾ ਨਹੀਂ ਘਟਦਾ ਗਾ ਇਹ। ਨਸ਼ਾ ਤਾਂ ਜਿਹੜਾ ਕਿਤੋਂ ਮਰਜ਼ੀ ਲੈ ਲਓ, ਮਿਲ ਜਾਂਦਾ।
ਹੂੰ
ਨਸ਼ਾ ਜਿੱਥੋਂ ਮਰਜ਼ੀ ਲੈ ਲਓ, ਮਿਲ ਜਾਂਦਾ।
ਹੂੰ
ਨਸ਼ਾ ਇਹ ਆਂਦੇ ਇਹ ਖਤਮ ਕਰ ਦਿਆਂਗੇ, ਕੈਪਟਨ ਨੇ ਵੀ ਆਖਿਆ ਇਹ ਖਤਮ ਕਰ ਦਿਆਂਗੇ, ਹੋਇਆ ਤਾਂ ਹੈ ਨਹੀਂਗਾ।
ਜੀ, ਹੋਇਆ ਨਹੀਂਗਾ ਨਸ਼ਾ। ਤਾਂ ਗੱਲਬਾਤ ਕਰਦੇ ਆ ਬਾਈ, ਕੀ ਨਾਂ ਕੀ ਹੈ ਤੁਹਾਡਾ?
ਸਤਪਾਲ ਸਿੰਘ ਆ ਜੀ।
ਕੀ ਕੰਮ ਕਾਰ ਕਰਦੇ ਹੋ?
ਟਾਇਰਾਂ ਦਾ ਕੰਮ ਕਰਦਾ।
ਤਾਂ ਦੱਸੋ ਫਿਰ ਕਿਵੇਂ ਕਰਮਜੀਤ ਅਨਮੋਲ ਆਉਣਗੇ ਵੋਟਾਂ ਮੰਗਣ?
ਹੁਣ ਤਾਂ ਇਹ ਤਾਂ ਠੀਕ ਹੈ ਜੀ, ਚਲੋ ਠੱਲ ਤਾਂ ਪਾਰਟੀ ਨੇ, ਪਰ ਗੱਲ ਇਹ ਸੀਗਾ ਵੀ ਲੋਕਲ ਕੈਂਡੀਡੇਟ ਹੋਵੇ ਜਿਹੜਾ ਆਮ ਲੋਕਾਂ ਦੀ ਗੱਲ ਸੁਣੇ।
ਜੀ।
ਠੀਕ ਹੈ ਜੀ। ਹਰ ਵਾਰੀ ਸਾਨੂੰ ਮੰਨ ਲਾ ਬਾਹਰੋਂ ਲਿਆ ਕੇ ਹਰ ਵਾਰੀ ਦੇ ਦਿੰਦੇ ਆ।
ਪਰ ਚੁਣਦੇ ਵੀ ਚੁਣਦੇ ਤੁਸੀਂ ਲੋਕ ਹੋ ਨਾ।
ਐਮਪੀ ਵੀ ਚੁਣਦੇ ਤਾਂ ਹੈ, ਪਰ ਉਹ ਪਾਰਟੀ ਮਗਰ ਲੋਕਾਂ ਨੂੰ ਜਾਣਾ ਪੈਂਦਾ ਹੈ, ਹੋਰ ਕੀ ਕਰਨ। ਠੀਕ ਹੈ ਜੀ।
ਤੁਸੀਂ ਆਮ ਆਦਮੀ ਪਾਰਟੀ ਦੇ ਸਮਰਥਕ ਹੋ?
ਨਹੀਂ, ਸਮਰਥਨ ਨਹੀਂ ਇਹ ਗੱਲ ਕਰਦੇ ਵੀ ਆਪਾਂ ਕੋਈ ਵੀ ਆ, ਜਾਂ ਝਾੜੂ ਵਾਲੇ ਆ ਜਾਂ ਅਕਾਲੀ ਦਲ ਆ, ਕਾਂਗਰਸ ਵੀ, ਹਲਕੇ ਦਾ ਹੋਵੇ, ਇਲਾਕੇ ਦਾ ਹੋਵੇ, ਵੀ ਉਹ ਲੋਕਾਂ 'ਚ ਆਮ ਵਿਚਰੇ ਆਵੇ, ਠੀਕ ਆ।
ਹੂੰ ਹੂੰ
ਜਿਹੜਾ ਵੀ ਅਸੀਂ ਬਣਾ ਦਿੰਨੇ ਆ, ਵੋਟਾਂ ਪਾ ਦਿੰਨੇ ਆ, ਆਉਂਦਾ ਤਾਂ ਹੈ ਨਹੀਂ।
ਉਹਨਾਂ ਨੂੰ ਸ਼ਾਇਦ ਐਂ ਲੱਗਿਆ ਹੋਣਾ ਨਾ ਵੀ ਇਹਨਾਂ ਨੇ ਉਦੋਂ ਸਦੀਕ ਚੁਣਿਆ ਸੀ, ਵੀ ਸ਼ਾਇਦ ਹੁਣ ਸਾਡਾ ਅਨਮੋਲ ਵੀ ਚੁਣ ਲੈਣ, ਕਲਾਕਾਰ ਹੀ ਭੇਜਦੇ ਆ ਫਿਰ।
ਉਹ ਕਲਾਕਾਰ ਫਿਰ ਲੋਕ ਕਲਾਕਾਰ ਕਰਕੇ ਮਗਰ ਲੱਗ ਜਾਂਦੇ ਨਾ ਜੀ, ਕਲਾਕਾਰ ਆ ਕਲਾਕਾਰ ਆ। ਕਈ ਤਾਂ ਐਂ ਵੀ ਕਹਿ ਦਿੰਦੇ ਆ ਜੀ ਅਸੀਂ ਇਹਨੂੰ ਸੁਣਦੇ ਰਹੇ ਆ, ਤਾਂ ਕਰਕੇ ਪਾ ਦਿੰਦੇ ਆ।
ਅੱਛਾ, ਇਸੇ ਚੱਕਰ 'ਚ ਵੋਟ ਪੈ ਜਾਂਦੀ ਹੈ।
ਹਾਂ, ਤੇ ਪਰ ਇਹਨਾਂ ਕਲਾਕਾਰਾਂ ਦੀ ਆਮ ਲੋਕਾਂ ਨੂੰ ਦੇਣ ਤਾਂ ਨਹੀਂ ਕੋਈ।
ਅੱਛਾ, ਜਿਵੇਂ ਤੁਸੀਂ ਕਹਿ ਤਾਂ ਕਈ ਐਂ ਕਹਿ ਦਿੰਦੇ ਵੀ ਅਸੀਂ ਇਹਨਾਂ ਨੂੰ ਸੁਣਦੇ ਰਹੇ ਹਾਂ, ਤਾਂ ਉਹਨਾਂ ਨੇ ਕਦੀ ਤੁਹਾਡੀ ਸੁਣੀ? ਜਿਵੇਂ ਹੁਣ 19 'ਚ ਤੁਸੀਂ ਸਦੀਕ ਚੁਣੇ ਸੀ, ਆਏ ਕਦੀ ਉਹਨਾਂ ਨੇ ਸੁਣੀ ਤੁਹਾਡੀ?
ਨਾ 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 ਨਾ, ਕੋਈ ਨਹੀਂ ਸੁਣਦਾ, ਗੇੜਾ ਹੀ ਨਹੀਂ ਮਾਰਦੇ, ਪਤਾ ਨਹੀਂ ਲੈਂਦੇ ਲੋਕਾਂ ਦਾ।
ਅੱਛਾ ਅੱਛਾ
ਅਸੀਂ ਪਿੰਡ ਦਾ ਛੱਡੋ, ਹਲਕੇ 'ਚ ਨਹੀਂ ਵੇਖਿਆ ਕਿਤੇ ਅਸੀਂ ਨੂੰ।
ਅੱਛਾ, ਠੀਕ ਹੈ।
ਹਾਂ, ਹੋਰ ਤਾਂ ਦੱਸੋ।
ਤੇ ਉਹ ਜੇ ਹੁਣ ਕਹਿਣ ਵੀ ਮੇਰਾ ਮੋਢਾ ਲੱਥਾ ਸੀ ਵੀ ਉਹ ਚੜਾ ਦਿਓ ਫਰੀਦਕੋਟ ਦੇ ਲੋਕਾਂ ਨੂੰ, ਚੜਾਓਗੇ ਮੋਢਾ?
ਐਤਕੀ ਨਹੀਂ ਚੜਦਾ ਦਿੰਦਾ ਜੀ।
ਹਾਂ, ਅੱਛਾ,
ਹਾਂ, ਐਤਕੀ ਤਾਂ ਨਵਾਂ ਕੋਈ ਆ, ਕਾਂਗਰਸ ਨੂੰ ਵੀ ਇਹੀ ਕਹਿੰਦੇ ਆ, ਕੋਈ ਠੱਲਣਾ ਵੀ ਹਲਕੇ ਦਾ ਠੱਲੋ, ਇਲਾਕੇ ਦਾ ਠੱਲੋ, ਜਿਹੜੇ ਲੋਕ ਜਾਣਦੇ ਜਿਹਨੂੰ।
ਹੂੰ ਜੀ।
ਕਿਉਂ ਜਦੋਂ ਪਾਸਿਓਂ ਲਿਆ ਕੇ ਠੱਲਤਾ, ਆਮ ਲੋਕਾਂ ਨੂੰ ਤਾਂ ਉਹਨਾਂ ਨੇ ਜਾਣਨਾ ਨਹੀਂ, ਮੇਨ ਮੇਨ ਲੀਡਰਾਂ ਨੂੰ ਜਾਣਦੇ ਹੁੰਦੇ ਆ। ਉਹ ਜਾਣਦੇ ਕਰਕੇ ਉਹਨਾਂ ਕੋਲੇ ਹੋ ਕੇ ਮੁੜ ਜਾਂਦੇ ਆ, ਮੁੜ ਕੇ ਆਮ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ।
ਅੱਛਾ, ਉਮੀਦਵਾਰ ਵਾਲੀ ਤਾਂ ਤੁਸੀਂ ਚਲੋ ਗੱਲ ਕਰਤੀ ਵੀ ਤੁਸੀਂ ਕੋਈ ਲੋਕਲ ਠੱਲੋ ਬੰਦਾ ਸਥਾਨਕ ਜਿਹਨੂੰ ਲੋਕ ਜਾਣਦੇ ਹੋਣ, ਪਰ ਉਹ ਪਾਰਟੀ ਦੀ ਗੱਲ ਕਰੀਏ ਤਾਂ 2 ਸਾਲਾਂ ਚ ਕਾਰਗੁਜ਼ਾਰੀ ਕਿਹੇ ਜੀ ਆਮ ਆਦਮੀ ਪਾਰਟੀ ਦੀ? ਪਹਿਲਾਂ ਪਾਰਟੀਆਂ ਨਾਲੋਂ ਵੱਖਰਾ ਕੀਤਾ ਕੁਛ?
ਕਾਰਗੁਜ਼ਾਰੀ ਇਹ ਹੈ ਜੀ, ਸਭ ਤੋਂ ਪਹਿਲਾਂ ਤਾਂ ਆਮ ਬੰਦਿਆਂ ਨੂੰ, ਜਿਹੜੇ ਗਰੀਬ ਭਾਈਚਾਰਾ ਹੈ, ਉਹਨਾਂ ਨੂੰ ਸਿੱਖਿਆ ਦੀ ਲੋੜ ਆ, ਠੀਕ ਹੈ ਜੀ। ਸਿੱਖਿਆ ਵੱਧ ਚਾਹੀਦੀ ਹੈ ਸਾਨੂੰ।
ਜੀ।
ਸਾਨੂੰ ਹੋਰ ਗਲੀਆਂ ਨਾਲੀਆਂ ਘੱਟ ਤੋਂ ਘੱਟ ਚਾਹੀਦੀਆਂ, ਗਲੀਆਂ ਨਾਲੀਆਂ ਤਾਂ ਅਸੀਂ ਆਪੇ ਬਣਾ ਲਾਂਗੇ। ਸਿਹਤ ਤੇ ਸਿੱਖਿਆ ਦੋ ਚੀਜ਼ਾਂ ਚਾਹੀਦੀਆਂ।
ਦਿੱਤੀ ਨਹੀਂ ਸਿੱਖਿਆ? ਉਹ ਕਹਿੰਦੇ ਸਕੂਲ ਆਫ ਐਮੀਨੈਂਸ ਬਣਾਏ ਅਸੀਂ, ਇੰਨੇ ਆਹ ਸਕੂਲ ਬਣਾਤੇ।
ਗੱਲਾਂ 'ਚ ਤਾਂ ਜੀ ਸਾਰਾ ਕੁਝ ਹੀ ਕਰੀ ਜਾਂਦੇ ਆ, ਗੱਲਾਂ 'ਚ ਤਾਂ ਪਹਿਲਾਂ ਵਾਲਿਆਂ ਨੇ ਵੀ ਸਾਰਾ ਕੁਝ ਕੀਤਾ ਹੀ ਆ ਤੇ ਹੁਣ ਵਾਲੇ ਵੀ ਕਰੀ ਜਾਂਦੇ ਆ।
ਅੱਛਾ, ਹਾਂ, ਅੱਛਾ
ਤੇ ਬਾਕੀ ਚਿੱਟਾ, ਜੇ ਨਸ਼ੇ ਦੀ ਗੱਲ ਕਰੀਏ, ਨਸ਼ਾ ਚਲੋ ਇਹਨਾਂ ਦੀ ਸਰਕਾਰ 'ਚ ਵੀ ਆਇਆ, ਪਿਛਲੀ 'ਚ ਵੀ ਆਇਆ, ਲਿਆਉਣ ਵਾਲੇ ਵੀ ਕੌਣ ਆ ਉਹ ਆਮ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ।
ਜੀ। ਇੱਕ ਮਸਲਾ ਹੋਰ ਬੜਾ ਚੱਲਦਾ ਅਮਨ ਕਾਨੂੰਨ ਸਥਿਤੀ ਦਾ, ਮੂਸੇ ਵਾਲੇ ਦਾ ਕਤਲ ਹੁੰਦਾ, ਉਸ ਤੋਂ ਬਾਅਦ ਕਹਿੰਦੇ ਵੀ ਹੁਣ ਆਮ ਹੀ ਕੋਈ ਕਿਸੇ ਤੋਂ ਫਰੌਤੀਆਂ ਮੰਗਦਾ, ਲੁੱਟਾਂ ਖੋਹਾਂ ਬੜੀਆਂ ਹੁੰਦੀਆਂ ਹੈ। ਇਸ ਇਲਾਕੇ 'ਚ ਹੁੰਦੀਆਂ ਲੁੱਟਾਂ ਖੋਹਾਂ?
ਨਹੀਂ, ਸਾਡੇ ਪਿੰਡ 'ਚ ਤਾਂ ਮੇਰੇ ਹਿਸਾਬ ਨਾਲ ਹੋ ਸਕਦਾ
ਨਹੀਂ, ਪਿੰਡ ਦੀ ਗੱਲ ਨਹੀਂ ਕਰਦਾ, ਇਲਾਕੇ ਦੀ ਗੱਲ ਕਰਦਾ ਵੀ
ਨਹੀਂ, ਉਹ ਉਹਨਾਂ ਨੂੰ ਹੋ ਸਕਦਾ ਜਿਨ੍ਹਾਂ ਤੋਂ ਕਰਦੇ ਆ ਜੀ, ਆਪਣੇ ਤੇ ਜਦੋਂ ਆਪਾਂ ਨੂੰ ਪਤਾ ਨਹੀਂ।
ਮਤਲਬ ਅਮਨ ਕਾਨੂੰਨ ਸਥਿਤੀ ਤੁਹਾਨੂੰ ਲੱਗਦਾ ਠੀਕ ਆ ਵੈਸੇ?
ਕੇਰਾਂ ਤਾਂ ਲੱਗਦੀ ਆ, ਬਾਕੀ ਚੱਲੀ ਜਾਂਦਾ ਜਿਹੜਾ ਕੁਛ ਦਿਸੀ ਜਾਂਦਾ ਸੋਸ਼ਲ ਮੀਡੀਆ ਤੇ ਅੱਜ ਤਾਂ ਜੀ, ਕਿ ਨਹੀਂ? ਸੋਸ਼ਲ ਮੀਡੀਆ ਹੈਗਾ ਤੇ ਇਹਦੇ ਚ ਆਪਾਂ ਦੇਖਦੇ ਆ ਵੀ ਜਦੋਂ ਵੀ ਕੋਈ ਆਉਂਦੀ ਹੈ ਚੀਜ਼, ਹੁਣ ਆਪਣੀ ਵੀ ਚੱਲੀ ਜਾਣੀ ਆ।
ਜੀ।
ਗੁਰਪ੍ਰੀਤ ਸਿੰਘ ਜੀ।
ਕੀ ਕੰਮ ਕਾਰ ਕਰਦੇ ਹੋ ਬਾਈ ਜੀ?
ਮੈਂ ਜੱਟੀ ਦਾ ਭਾਈ।
ਜੀ, ਤਾਂ ਮੈਂ ਜਿਵੇਂ ਅੱਗੇ ਹੁਣ ਬਾਕੀਆਂ ਨੂੰ ਵੀ ਸਵਾਲ ਕੀਤਾ ਕਿ ਪਿਛਲੀ ਵਾਰੀ ਤੁਸੀਂ ਕਲਾਕਾਰ ਜਿਤਾਇਆ ਸਦੀਕ, ਇਸ ਵਾਰ ਕਲਾਕਾਰ ਤੁਹਾਨੂੰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਵੀ ਸਾਡਾ ਜਿਤਾਓ ਅਨਮੋਲ, Karamjit Anmol, ਤੇ ਬਾਕੀਆਂ ਨੇ ਹਲੇ ਉਮੀਦਵਾਰ ਐਲਾਨੇ ਨਹੀਂ, ਲੱਗਦਾ ਫਿਰ ਕਲਾਕਾਰ ਚੁਣੋਗੇ?
ਨਹੀਂ ਜੀ, ਮੋਦੀ ਨੂੰ ਵੋਟ ਪਾਉਣੀ ਆ।
ਕਿਹਨੂੰ ਵੋਟ ਪਾਉਣੀ ਹੈ?
ਮੋਦੀ ਨੂੰ।
ਉਹਦਾ ਕੀ ਕਾਰਨ ਆ?
ਹਾਂ, ਬਸ ਸਾਡੇ ਗਰੀਬਾਂ ਨੂੰ ਉਸੇ ਨੇ ਸੁਣਨਾ, ਹਾਂ, ਮੋਦੀ ਨੂੰ ਵੋਟ ਪਾਉਣੀ ਹੈ ਜੀ।
ਤੁਹਾਨੂੰ ਲੱਗਦਾ ਵੀ ਭਾਜਪਾ ਜਿਹੜੀ ਆ ਉਹ ਪਾਰਟੀ ਵਧੀਆ ਕੰਮ ਕਰ ਰਹੀ ਹੈ?
ਹਾਂ, ਮੋਦੀ ਨੂੰ।
ਕਿਵੇਂ ਚੰਗੀ ਹੈ, ਕੀ ਕਾਰਨ ਤੁਹਾਨੂੰ ਲੱਗਦਾ, ਕੀ ਕੰਮ ਕਰ
ਬਸ ਸਾਨੂੰ ਪੁੱਛਦੇ ਕੋਈ ਨਹੀਂ, ਹੋਰਾਂ ਕੰਮ ਕੋਈ ਪੁੱਛਦਾ ਨਹੀਂ ਆ, ਬਸ ਜਦੋਂ ਮਿਲੀ ਜਾਂਦੇ ਜੋ ਦੇਈ ਜਾਂਦਾ ਖਾਈ ਜਾਂਦੇ ਬਸ।
ਕੀ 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 ਦੇਈ ਜਾਂਦੇ ਤੁਹਾਨੂੰ ਲੱਗਦਾ, ਕਿਹੜੀਆਂ ਨੀਤੀਆਂ ਭਾਜਪਾ ਦੀ ਵਧੀਆ?
ਰਾਸ਼ਨ ਨਹੀਂ ਦਿੱਤਾ ਜੀ ਬਸ, ਹੋਰ ਸਾਨੂੰ ਵਧੀਆ ਕੋ
ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਮਨੋਹਰ ਸਿੰਘ ਹੈ ਜੀ।
ਜਿਵੇਂ ਉਹਨਾਂ ਨੇ ਕਿਹਾ ਕਿ ਭਾਜਪਾ ਹੀ ਗਰੀਬਾਂ ਵਾਸਤੇ ਵਧੀਆ, ਕੀ ਕਾਰਨ, ਕਿਉਂ ਇਦਾਂ ਕਿਉਂ ਲੱਗਦਾ
ਹਾਂਜੀ ਹਾਂ, ਕਾਰਨ ਇਹ ਹੈ ਜੀ, ਇੱਕ ਤਾਂ ਸਾਨੂੰ ਕਣਕ ਦਿੰਦੀ ਸੈਂਟਰ ਨੂੰ ਠੀਕ ਹੈ ਜੀ।
ਜੀ?
ਦੂਜਾ ਕੰਮ ਹੈ ਜੇ ਉਹਦਾ ਐਮਪੀ ਬਣਨਗੇ ਜਾਂ ਚੁਣੇ ਜਿੱਤਣਗੇ ਉਹ, ਤੇ ਉਹ ਸਾਨੂੰ ਹੋ ਸਕਦਾ ਵੀ ਸਾਨੂੰ ਇਦੋਂ ਵੀ ਚੰਗਾ ਕਰਨਗੇ ਉਹ। ਸਾਨੂੰ ਭਾਜਪਾ ਹੀ ਵੇਖਾਂਗੇ ਇਸ ਚੀਜ਼।
ਪਰ ਇਹ ਕੀ ਕਾਰਨ ਆ? ਕਈ ਤਾਂ ਐ ਕਹਿੰਦੇ ਨਾ ਵੀ ਐਮਐਸਪੀ ਦਾ ਰੌਲਾ ਪਿਆ, ਅੰਦੋਲਨ ਚੱਲਿਆ ਵਿਆ, ਭਾਜਪਾ ਦਾ ਤਾਂ ਪੈਰ ਹੀ ਨਹੀਂ ਲੱਗਣ ਦੇਣਾ।
ਸਾਨੂੰ ਜੀ ਕਿਸਾਨਾਂ ਨਾਲ ਨਹੀਂ, ਅਸੀਂ ਤਾਂ ਮਜ਼ਦੂਰ ਹੈਗੇ, ਸਾਨੂੰ ਕਿਸਾਨਾਂ ਨਾਲ ਨਹੀਂ, ਉਹਨਾਂ ਦੇ ਅੰਦੋਲਨ ਨਾਲ ਸਾਡਾ ਕੋਈ ਮਸਤ ਨਹੀਂ, ਨਾ ਅਸੀਂ ਉਹਨਾਂ ਦੇ ਨਾਲ ਹੈਗੇ ਆ, ਨਾ ਅੱਜ ਤੁਰਨਾ ਨਾ ਕੱਲ ਤੁਰਨਾ, ਅਸੀਂ ਤਾਂ ਆਪਦੇ ਨਾਲ ਹੀ।
ਪਰ ਉਹ ਤਾਂ ਨਾਰੇ ਲਾਉਂਦੇ ਰਹੇ ਕਿਸਾਨ ਮਜ਼ਦੂਰ ਏਕਤਾ, ਮਜ਼ਦੂਰਾਂ ਦੀ ਸੁਣਵਾਈ ਨਹੀਂ ਹੁੰਦੀ, ਸੁਣਵਾਈ ਨਹੀਂ ਹੁੰਦੀ।
ਨਹੀਂ, ਸਾਡਾ ਤਾਂ ਬਿਲਕੁਲ ਨਜਾਇਜ਼ ਆ ਜੀ। ਨਾ ਸਾਡੀ ਕੋਈ ਸੁਣਾ ਨਹੀਂ, ਸਾਡਾ ਕੋਈ ਨਹੀਂ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ ਸਾਡਾ, ਨਾ ਬੇਸ਼ੱਕ ਦੇ ਐਵੇਂ ਨਾਲ ਲਈ ਜਾਂਦੇ, ਅਸੀਂ ਨਾਲ ਨਹੀਂ ਤੁਰਦੇ।
ਹਾਂ, ਕਿ ਸਵਾਲ ਖੜਾ ਹੁੰਦਾ ਵੀ ਕਈ ਵਾਰੀ ਮਜ਼ਦੂਰ ਕਹਿੰਦੇ ਵੀ ਸਾਡੀ ਤਾਂ ਦਿਹਾੜੀ ਮਰ ਜਾਂਦੀ ਹੈ।
ਸਾਡੀ ਤਾਂ ਜੀ ਆਪਦਾ ਉਹਨਾਂ ਦਾ ਆਪਦਾ ਪ੍ਰਬੰਧ ਰੱਖਦੇ, ਸਾਡੀ ਦਿਹਾੜੀ ਬਾਰੇ ਕਿਤੇ ਉਹਨਾਂ ਨੇ ਆਖਿਆ ਵੀ 700 ਹੋ ਜੇ, ਇਹਨਾਂ ਦੀ 800 ਹੋ ਜੇ, ਆਪਦੇ ਰੇਟ ਬਣਾਉਂਦੇ ਆ ਵੀ ਕਣਕ ਦਾ ਜੀ 800 ਨੂੰ ਹੋਏ, ਸਾਡੀ 900 9000 ਨੂੰ ਹੋ ਜੇ, ਠੀਕ ਹੈ ਨਾ ਜੀ? ਸਾਡਾ ਕੋਈ ਇਹਨਾਂ ਨਾਲ ਕੋਈ ਲੱਲਾ ਖੱਤਾ ਨਹੀਂ।
ਅੱਛਾ, ਇਸ ਗੱਲ ਦੀ ਨਾਰਾਜ਼ਗੀ ਹੈ ਵੀ ਯਾਨੀ ਕਿ ਉੱਥੇ ਕਦੀ ਕਿਸੇ ਤੁਹਾਡੇ ਨੁਮਾਇੰਦਿਆਂ ਨੇ ਉੱਥੇ ਜਾ ਕੇ ਲੀਡਰਸ਼ਿਪ ਨਾਲ ਗੱਲ ਨਹੀਂ ਕੀਤੀ ਵੀ ਯਾਰ ਸਾਡੀ ਆ ਮੰਗ?
ਹਾਂ, ਪੂਰੀ ਆ ਜੀ ਪੂਰੀ। ਨਹੀਂ, ਕਿਸਾਨਾਂ ਨੇ ਨਹੀਂ ਸਾਨੂੰ ਆਖਿਆ ਕਿਤੇ ਵੀ ਤੁਹਾਡੀ ਦਿਹਾੜੀ 800 ਹੋ ਜੇ ਜਾਂ 900 ਹੋ ਜੇ, ਇਹ ਤਾਂ ਆਪਦੀਆਂ ਮੰਗਾਂ ਮੰਗਦੇ ਆ।
ਅੱਛਾ, ਦੇਣੀ ਵੀ ਤਾਂ ਇਹਨਾਂ ਨੇ ਹੀ ਆ।
ਹਾਂ, ਦੇਣੀ ਵੀ ਤਾਂ ਇਹਨਾਂ ਨੇ, ਤਾਂ ਸਾਡੀ ਕੋਈ ਮੁੱਦਾ ਨਹੀਂ ਉਠਾਉਂਦੇ ਇਹ ਗੱਲ ਦਾ। ਬਸ ਇਹ ਹੈ ਜੀ, ਬਸ ਇਹ ਤਾਂ ਭਾਜਪਾ।
ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ?
ਦਰਸ਼ਨ ਸਿੰਘ।
ਖੇਤੀਬਾੜੀ ਕਰਦੇ ਹੋ ਕਿਵੇਂ, ਕੀ ਕੰਮ ਕਰਦੇ?
ਮਾਂ ਜੇ ਕੋਈ ਖੇਤੀ ਹੁਣ ਤਾਂ ਖਾਨੀਆਂ ਵੀ ਦੂਜਾ ਰਹਿ ਗਏ ਤੇ ਵੋਟ ਅਸੀਂ ਮੋਦੀ ਸਾਹਿਬ ਨੂੰ ਪਾਵਾਂਗੇ, ਹੋਰ ਕੋਈ ਸਾਡੀ ਗੱਲ ਨਹੀਂ ਬਸ।
ਅੱਛਾ, ਤੁਹਾਡੀ ਵੀ ਇਹੀ ਗੱਲ ਆ ਵੀ ਭਾਜਪਾ ਨੂੰ ਵੋਟ ਪਾਵਾਂਗੇ,
ਹਾਂ, ਹਾਂਜੀ ਹਾਂਜੀ, ਪੱਕੀ।
ਤੇ ਯਾਨੀ ਕਿ ਉਹ ਕਣਕ ਦਿੰਦੇ ਆ ਜਾਂ ਹੋਰ ਨੀਤੀਆਂ,
ਹਾਂ, ਕਣਕ ਸਾਨੂੰ ਕਣਕ ਦਿੰਦੇ ਆ, ਖਬਰੇ ਹੋਰ ਵੀ ਸਹਾਇਤਾ ਵੱਧ ਕਰਨ ਉਹ। ਠੀਕ ਆ।
ਕੋਈ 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 ਵਾਅਦਾ ਕੀਤਾ ਗਿਆ ਉਹਨਾਂ ਵੱਲੋਂ, ਕਿਸੇ ਉਹਨਾਂ ਦੇ ਨੁਮਾਇੰਦੇ ਵੱਲੋਂ?
ਨਹੀਂ, ਕੋਈ ਵਾਅਦਾ ਨਹੀਂ ਏਕਤੀ ਸਾਡਾ, ਅਸੀਂ ਤਾਂ ਵੈਸੇ ਹੀ ਵੋਟ ਪਾਉਣੀ ਹੈ ਏਕਤੀ ਆਪਦੇ ਲਈ।
ਮੈਂ ਕਿਹਾ ਕਈ ਵਾਰੀ ਕੋਈ ਉਹਨਾਂ ਦਾ ਨੁਮਾਇੰਦਾ ਆਇਆ ਹੁੰਦਾ ਵੀ ਅਸੀਂ ਭਾਈ ਤੁਹਾਨੂੰ ਆਹ ਚੀਜ਼ ਦੇਵਾਂਗੇ।
ਨਹੀਂ ਨਹੀਂ ਜੀ, ਕੋਈ ਨਹੀਂ ਆਇਆ ਸਾਡੇ ਕੋਲੇ, ਜੇ ਆਊਗਾ ਵੀ ਤਾਂ ਅਸੀਂ ਵੋਟ ਉਸੇ ਨੂੰ ਪਾਉਣੀ ਹੈ, ਹਾਰੇ ਜਾਂ ਜਿੱਤੇ ਉਹਦੀ ਕਿਸਮਤ ਉਹਨਾਂ ਦੀ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੀ ਕਰਦੇ ਹੋ ਬਾਈ
ਡਰਾਈਵਰੀ ਕਰਦਾ ਜੀ।
ਜੀ? ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਅਸੀਂ ਦਿਹਾੜੀ ਵਾਲੇ ਬੰਦੇ ਆ, ਸਾਡੀ ਸੁਣਵਾਈ ਨਾ ਤਾਂ ਕਿਸਾਨ ਲੀਡਰ ਕਰਦੇ ਨੇ, ਨਾ ਇੱਥੋਂ ਦੀਆਂ ਰਵਾਇਤੀ ਪਾਰਟੀਆਂ ਨੇ ਕੀਤੀ ਹੁਣ ਤੱਕ, ਅਸੀਂ ਭਾਜਪਾ ਨੂੰ ਚੁਣਾਂਗੇ। ਤੁਸੀਂ ਵੀ ਇਹੋ ਜਿਹੀ ਕੋਈ ਸੋਚ ਰੱਖਦੇ ਹੋ?
ਅਸੀਂ ਵੀ ਗਰੀਬ ਜਨਤਾ, ਜਿਹੜਾ ਗਰੀਬ ਵਰਗ ਆ ਸਾਰਾ, ਅਸੀਂ ਭਾਜਪਾ ਦੇ ਨਾਲ ਹੀ ਜੁੜਿਆ ਹੋਇਆ ਜੀ।
ਜੀ।
ਠੀਕ ਹੈ, ਉਹਦੇ ਤੇ ਸਾਨੂੰ ਬਹੁਤ ਜ਼ਿਆਦਾ ਕੋਈ ਆਸ ਆ ਵੀ ਭਾਜਪਾ ਸਾਨੂੰ ਕੁਛ ਦੇਊਗੀ, ਚੰਗਾ ਟਾਈਮ ਲਿਆਉਣ ਦਾ ਯਾਨੀ ਕਿ ਹੈ ਵੀ ਆਸ।
ਪਰ ਐਂ ਕਹਿੰਦੇ ਨਾ ਭਾਜਪਾ ਨੇ ਤਾਂ ਅੱਗੇ 800 ਕਿਸਾਨ ਮਾਰਤਾ, ਹੁਣ ਫਿਰ ਮੌਤਾਂ ਹੋਈ ਜਾਂਦੀਆਂ, Punjab ਵਿਰੋਧੀ ਆ, ਸਿੱਖ ਵਿਰੋਧੀ ਆ, ਇਹੋ ਜਿਹੀ ਗੱਲਾਂ ਹੁੰਦੀਆਂ ਭਾਜਪਾ ਦੇ ਖਿਲਾਫ।
ਚਲੋ ਜੀ, ਉਹ ਪਾਰਟੀ ਲੈਵਲ ਤੇ ਕੋਈ ਵੀ ਸਿਆਸਤਬਾਜ਼ੀ ਕਰੀ ਜਾਂਦੇ ਕਿਸੇ ਵੀ ਤਰ੍ਹਾਂ ਦੀ। Punjab ਦੇ ਵਿੱਚ ਤੁਹਾਨੂੰ ਵੀ ਪਤਾ ਪਹਿਲੇ ਤੋਂ ਮੰਨਿਆ ਸਿਆਸਤਬਾਜ਼ੀ ਦੇ ਵਿੱਚ, ਤੇ ਇਹ ਜਾਣੀ ਕਿ ਅਸੀਂ ਗਰੀਬਾਂ ਦਾ ਆਪਦਾ ਜਾਣੀ ਕਿ ਸੋਚਿਆ ਵੀ ਅਸੀਂ ਭਾਜਪਾ ਨੂੰ ਵੋਟ।
ਅੱਛਾ, ਸ਼੍ਰੋਮਣੀ ਅਕਾਲੀ ਦਲ ਕਹਿੰਦੇ ਭਾਜਪਾ ਨਾਲ ਇਕੱਠੀ ਵੀ ਹੋ ਸਕਦੀ ਆ, ਫਿਰ ਅਕਾਲੀ ਦਲ ਨੂੰ ਵੀ ਵੋਟ ਪਾ ਦੋਗੇ ਜੇ ਉਮੀਦਵਾਰ ਅਕਾਲੀ ਦਲ ਦਾ ਆ ਗਿਆ, ਜੇ ਇਕੱਠੇ ਹੋ ਗਏ, ਜੇ ਰਲ ਗਏ ਮੰਨ ਲਓ ਦੋਵੇਂ ਪਾਰਟੀ?
ਹਾਂ, ਰਲ ਕੇ ਤਾਂ ਫਿਰ ਪਾਵਾਂਗੇ। ਹਾਂ,
ਫਿਰ ਅਕਾਲੀ ਅੱਡ ਅੱਡ ਫੇਰ ਨਹੀਂ ਪਾਉਣੀ ਹੈ?
ਫੇਰ ਨਹੀਂ, ਫੇਰ ਭਾਜਪਾ ਨੂੰ ਇਕੱਲੀ ਨੂੰ ਪਾਵਾਂਗੇ।
ਅੱਛਾ, ਅਨਮੋਲ ਆਉਣਗੇ ਤੁਹਾਡੇ ਕੋਲ, ਤੇ ਇਸ ਤੋਂ ਪਹਿਲਾਂ ਵੀ ਤੁਸੀਂ ਇੱਕ ਕਲਾਕਾਰ ਚੁਣਿਆ ਸੀ 2019 ਦੇ ਵਿੱਚ, ਤੁਹਾਡਾ ਐਮਪੀ ਮੁਹੰਮਦ ਸਦੀਕ ਜੀ, ਤਾਂ ਕਲਾਕਾਰਾਂ ਤੋਂ ਹੀ ਖੁਸ਼ ਹੋ, ਇਸ ਵਾਰ ਫਿਰ ਕਲਾਕਾਰ ਚੁਣੋ?
ਨਹੀਂ ਨਹੀਂ ਵੀਰੇ, ਆਪਾਂ ਕਲਾਕਾਰਾਂ ਤੋਂ ਕਿਉਂ ਖੁਸ਼ ਹਾਂ? ਇਹ ਪਾਰਟੀ ਦਾ ਕਹਿੰਦੇ ਸੀ ਆਈ ਆਮ ਘਰਾਂ ਦੇ ਮੁੰਡੇ ਲਿਆਵਾਂਗੇ, ਹੁਣ ਆਮ ਘਰਾਂ ਦੇ ਮੁੰਡੇ ਮੁੱਕ ਗਏ।
ਕਿ ਆਮ ਘਰ ਦਾ ਪੁੱਤ ਹੈ ਨਹੀਂ ਕੋਈ।
ਉਹ ਕਹਿੰਦੇ Karamjit Anmol ਵੀ ਤਾਂ ਆਮ ਘਰਾਂ ਦੇ ਹੀ ਹੁਣ ਕਲਾਕਾਰ ਬਣ ਗਏ।
ਇਹ ਤਾਂ ਬਈ ਕਮੇਡੀ ਕਲਾਕਾਰ ਆ, ਸਾਰੇ ਕਮੇਡੀ ਕਲਾਕਾਰ ਇਕੱਠੇ ਹੋ ਰਹੇ ਆ। ਇਹ ਕੀ ਆਪਾਂ ਨੂੰ ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਕਿਸਾਨੀ ਬਾਰੇ ਕੋਈ ਪਤਾ ਹੋਊਗਾ ਜਾਂ ਇਹਨਾਂ ਨੂੰ ਪਿੰਡਾਂ ਦੇ ਬਾਰੇ ਕੋਈ ਪਤਾ ਹੋਊਗਾ? ਇਹ ਤਾਂ ਇੱਕ ਕਮੇਡੀ ਕਰ ਸਕਦੇ ਆ, ਰਾਜਨੀਤੀ ਨਹੀਂ ਨਾ ਕਰ ਸਕਦੇ।
ਅੱਛਾ, ਪਾਰਟੀ ਤੋਂ ਖੁਸ਼ ਹੋ? ਮਤਲਬ ਜੇ ਉਮੀਦਵਾਰ ਬਦਲ ਦੇਣ ਤਾਂ ਆਮ ਆਦਮੀ ਪਾਰਟੀ ਨੇ ਕੰਮ ਠੀਕ ਕੀਤਾ ਤੁਹਾਨੂੰ ਐਂ ਲੱਗਦਾ 2 ਸਾਲਾਂ 'ਚ?
ਤੁਹਾਨੂੰ ਲੱਗਦਾ ਬਈ ਅੱਜ ਤੱਕ ਕੋਈ ਕੰਮ ਕੀਤਾ ਇਹਨਾਂ ਨੇ 2 ਸਾਲਾਂ ਦੇ ਵਿੱਚ?
ਤੁਹਾਡਾ ਇਲਾਕਾ, ਤੁਸੀਂ ਦੱਸੋਗੇ ਤੁਹਾਡੇ ਹਲਕੇ 'ਚ ਕੰਮ ਹੋਇਆ ਕਿ ਨਹੀਂ ਹੋਇਆ?
ਸਾਡੇ ਹਲਕੇ ਤਾਂ ਬਈ 0% ਆ। ਬਦਲਾਖੋਰੀ ਦੀ ਰਾਜਨੀਤੀ, ਰਾਜਨੀਤੀ ਥੋੜ੍ਹਾ ਇਹ। ਇਹਦਾ ਭਗਵਾਨ
ਇਹ ਤਾਂ ਕਹਿੰਦੇ ਅਸੀਂ ਤਾਂ ਬਦਲੇ ਲਏ ਹੀ ਨਹੀਂ, ਝੂਠੇ ਪਰਚੇ ਸਾਡੇ ਰਾਜ 'ਚ ਤਾਂ ਪੈ ਹੀ ਨਹੀਂ ਸਕਦੇ, ਪਹਿਲਾਂ ਵਾਲੇ ਪਾਉਂਦੇ ਰਹੇ ਆ।
ਬਾਈ ਜਿੰਨੇ ਇਹਨਾਂ ਨੇ ਝੂਠੇ ਪਰਚੇ ਪਾਏ ਆ, ਮੈਂ ਕਹਿੰਦਾ ਕਿਸੇ ਸਰਕਾਰ 'ਚ ਝੂਠੇ ਪਰਚੇ ਪਏ ਨਹੀਂਗੇ। ਮੰਨ ਕੇ ਚੱਲੋ ਇਹ ਰਿਸ਼ਵਤਖੋਰੀ ਦੇ ਕਹਿੰਦੇ ਸੀ ਪਹਿਲਾਂ, ਉਹ ਗੱਲ ਆ 500 ਹੁੰਦੀ ਸੀ, ਇਹਨਾਂ ਨੇ ਚੱਕ ਕੇ 1500 ਕਰਤੀ ਆ। ਜੇ ਝੂਠੇ ਪਰਚੇ ਆ, ਝੂਠੇ ਮੁਕਾਬਲੇ ਆ, ਸਭ ਇਹਨਾਂ ਨੇ ਬਣਾਏ ਆ। ਪਹਿਲਾਂ ਤਾਂ ਕੋਈ ਇਦਾਂ ਦਾ ਕੰਮ ਹੀ ਨਹੀਂ ਸੀ। ਇਹ ਤਾਂ ਬਦਲਾਖੋਰ ਭਗਵੰਤ ਮਾਨ ਆ, ਇਹ ਤਾਂ ਸਾਰੇ ਬਦਲਾਖੋਰੀ ਰਾਜਨੀਤੀ ਕਰ ਰਿਹਾ।
ਇੱਕ ਗੱਲ ਇਹ ਵੀ ਹੁੰਦੀ ਆ ਵੀ ਜਿਵੇਂ ਮੂਸੇ ਵਾਲਾ ਕਤਲ ਹੋਇਆ ਵੀ ਅਮਨ ਕਾਨੂੰਨ ਸਥਿਤੀ ਬੜੀ ਵਿਗੜ ਗਈ, ਲੁੱਟਾਂ ਖੋਹਾਂ ਬਹੁਤ ਹੁੰਦੀਆਂ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਵੀ ਕਿਵੇਂ ਇਸ ਟਾਈਮ ਸਥਿਤੀ Punjab ਦੀ?
ਇਸ ਟਾਈਮ ਤਾਂ ਬਈ ਮੰਨ ਕੇ ਚੱਲੋ ਵੀ 84 ਦੂਰੀ ਆਜ਼ਾਦ ਕਰਾਤੀ ਇਹਨਾਂ ਨੇ। ਲੁੱਟਾਂ ਖੋਹਾਂ ਵਾਧਾ। ਕੋਈ ਵੀ ਮੈਨੂੰ ਇੱਕ ਗੱਲ ਦੱਸ ਦਿਓ ਵੀ ਸੇਫ ਬੰਦਾ ਕੋਈ ਹੈਗਾ? ਕੋਈ ਪਤਾ ਨਹੀਂ ਵੱਡਾ ਟੁੱਕੀਆਂ ਉਦੋਂ 100% ਵਧੀਆਂ, ਕੋਈ ਘਟੀ ਨਹੀਂ। ਇਹ ਤਾਂ ਕਹਿੰਦੇ ਸੀ ਅਸੀਂ ਐਂ ਬਣਾ ਦਾਂਗੇ Punjab ਨੂੰ, ਇਹਨਾਂ ਨੇ ਤਾਂ ਖੂਨ ਦੀਆਂ ਨਦੀਆਂ ਵਗਾ ਦਿੱਤੀਆਂ Punjab 'ਚ। ਇਹ ਤਾਂ ਕੋਈ ਰਾਜਨੀਤੀ ਦੇ ਕਾਬਲ ਹੀ ਹੈ ਨਹੀਂ ਇਹ ਪਾਰਟੀ। ਇਹਨਾਂ ਨੂੰ ਵੋਟਾਂ ਪਾ ਕੇ ਥੋੜ੍ਹਾ ਅਸੀਂ ਆਪਦੇ ਪੁੱਤ ਥੋੜ੍ਹਾ ਮਰਾਉਣੇ ਆ।
ਅੱਛਾ, ਮੂਸੇ ਵਾਲੇ ਦੇ ਫਾਦਰ ਜਿਹੜੇ ਨੇ ਉਹ ਦੇਰ ਰਾਤ ਲਾਈਵ ਹੋਏ, ਕਹਿੰਦੇ ਵੀ ਮੇਰੇ ਤੋਂ ਕਾਗਜ਼ ਮੰਗੇ ਜਾ ਰਹੇ ਆ, ਜਿਹੜਾ ਨਵਾਂ ਪੁੱਤ ਹੋਇਆ ਛੋਟਾ ਉਹਨਾਂ ਦੇ ਘਰੇ, ਵੀ ਇਹਦੇ ਸਬੂਤ ਦਿਓ ਕਿਉਂਕਿ ਉਹ ਦੂਜੇ ਟ੍ਰੀਟਮੈਂਟ ਰਾਹੀਂ ਹੋਇਆ, ਵੀ ਇਹਦੇ ਸਾਬਤ ਕਰੋ ਵੀ ਇਹ ਲੀਗਲ ਆ। ਤਾਂ ਉਹ ਕਹਿੰਦੇ ਵੀ ਇਹ ਜਿਹੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਸਾਡੇ ਤੇ।
ਕਾਰਵਾਈਆਂ ਦੇਖੋ ਜੀ, ਜੇ ਇਹਨਾਂ ਨੂੰ ਕੱਲ੍ਹ ਦੇ ਜੰਮੇ ਪੁੱਤ ਤੋਂ ਇਹਨਾਂ ਨੂੰ ਦੁੱਖ ਹੋ ਰਿਹਾ ਭਗਵੰਤ ਮਾਨ ਨੂੰ, ਹੋਰ ਇਹਨਾਂ ਦਾ ਕੀ ਬਦਲਾਖੋਰੀ ਕਹਿ ਸਕਦੇ ਹੋ? ਉਹ ਹਾਲੇ ਜਵਾਕ ਕੱਲ੍ਹ ਮੰਗਿਆ, ਕੱਲ੍ਹ ਜੰਮਿਆ ਸੌਰੀ, ਠੀਕ ਹੈ, ਅੱਜ ਉਹਦੇ ਕਾਗਜ਼ ਮੰਗੀ ਜਾਂਦੇ ਆ, ਕੀ ਕੁਛ ਕਰੀ ਜਾਂਦੇ ਆ। ਕੀ ਇਹਨਾਂ ਨੂੰ ਕਾਹਦਾ ਡਰ ਉਹ ਨਿੱਕੇ ਜਿਹੇ ਜਵਾਕ ਤੋਂ? ਕੋਈ ਇਹਨਾਂ ਨੂੰ ਹੈ ਨਹੀਂ, ਕਿਸੇ ਦੀ ਵੀ ਅਥਾਰਟੀ ਨਹੀਂ। ਕੋਈ ਮਾਂ ਦਾ ਬੱਚਾ ਜੰਮ ਸਕਦੀ, ਕੀ ਚੱਕਰ ਆ? ਆਪਦੇ ਘਰੇ ਉਹ ਵਾਰਸ ਤਾਂ ਉਹਨਾਂ ਨੇ ਲੈ ਕੇ ਹੀ ਆਉਣਾ ਸੀ ਨਾ। ਹੁਣ ਉਹ ਇਹਨਾਂ ਨੂੰ ਥੋੜ੍ਹਾ ਵਾਰਸ ਬਣਾ ਲੈਂਦੇ ਜਾਂ ਇਹਨਾਂ ਦੇ ਕਿਸੇ ਐਮਐਲਏ ਨੂੰ ਥੋੜ੍ਹਾ ਵਾਰਸ ਬਣਾ ਲੈਂਦੇ।
ਤਾਂ ਅਕਾਲੀ ਦਲ ਤੇ ਕਾਂਗਰਸ ਨੂੰ ਕਿਵੇਂ ਦੇਖਦੇ ਹੋ? ਉਹ ਕਹਿੰਦੇ ਆ ਵੀ ਲੋਕ ਹੁਣ ਜਿਹੜਾ ਬਦਲਾਅ ਲਿਆਏ ਸੀ ਉਹਨੂੰ ਲਿਆ ਕੇ ਪਛਤਾ ਰਹੇ, ਸਾਨੂੰ ਦੁਬਾਰਾ ਮੌਕਾ ਦਿਓ। ਅਕਾਲੀ ਦਲ ਕਹਿੰਦੇ ਸਾਨੂੰ ਮੌਕਾ ਦਿਓ, ਕਾਂਗਰਸ ਕਹਿੰਦੀ ਸਾਨੂੰ ਦਿਓ। ਦੇਖ ਸਕਦੇ ਹੋ ਉਹਨਾਂ ਦੇ ਉਮੀਦਵਾਰਾਂ ਨੂੰ ਵੀ ਜਦੋਂ ਐਲਾਨੇ ਗਏ ਤਾਂ।
ਬਈ ਇਹਨਾਂ ਨਾਲੋਂ ਤਾਂ 100 ਗੁਣਾ ਚੰਗੀ ਹੈ ਅਕਾਲੀ ਦਲ ਵੀ, ਮੈਂ ਕਹਿੰਦਾ ਕਾਂਗਰਸ ਵੀ ਠੀਕ ਆ, ਪਰ ਇੰਨਾ ਨਾ ਤਾਂ ਕ੍ਰਾਈਮ ਹੋਇਆ ਸੀ, ਨਾ ਇੰਨੀਆਂ ਲੁੱਟਾਂ ਖੋਹਾਂ ਕਦੇ ਹੋਈਆਂ ਸੀ, ਨਾ ਹੀ ਇੰਨੇ ਮੁਕਾਬਲੇ ਹੋਏ ਸੀ, ਨਾ ਹੀ ਇੰਨੇ ਝੂਠੇ ਪਰਚੇ ਕਿਸੇ ਦੇ ਪਏ ਸੀ। ਇਹ ਇਕੱਲੀ ਇੱਕ ਇਹਨਾਂ ਦੀ ਸਰਕਾਰ ਆ ਜੋ ਮਾਵਾਂ ਦੇ ਪੁੱਤ ਮਰਾ ਰਹੀ ਆ, ਸ਼ਰੇਆਮ ਮਰਾ ਰਹੀ ਆ, ਕੋਈ ਇਹ ਚ ਦੋ ਚਿੱਤੀ ਗੱਲ ਨਹੀਂ। ਆਮ ਬੰਦਾ ਮੈਨੂੰ ਕੋਈ ਸੇਫ ਜਾ ਕੇ ਵਿਖਾਵੇ ਇਕੱਲਾ ਬੰਦਾ। ਅਸੀਂ ਤਾਂ ਖੇਤਾਂ 'ਚ ਹੁਣ ਪਾਣੀ ਲਾਉਣ ਨਹੀਂ ਜਾਂਦੇ ਸਾਡੇ ਤਾਂ ਕਿਸਾਨ। ਮੰਨ ਲਓ ਲੁੱਟਾਂ ਖੋਹਾਂ ਰਾਤ ਸਾਡੇ ਇੱਥੇ ਪਿੰਡ 'ਚ ਸਾਡੇ ਤੀਜੇ ਦਿਨ ਤਾਂ ਆਵਾਜ਼ ਆਉਂਦੀ ਨਿੱਤ ਲੁੱਟਾਂ ਖੋਹਾਂ ਦੀ।
ਕੀ ਲੱਗਦਾ ਲੁੱਟਾਂ ਖੋਹਾਂ ਹੋ ਜਾਂਦੀਆਂ?
ਤੀਜੇ ਦਿਨ ਕਿਸੇ ਦੇ ਕਿਸੇ ਦੇ ਕਿਰਪਾਨਾਂ ਵੱਜੀਆਂ ਪਈਆਂ ਹੁੰਦੀਆਂ। ਕੀ ਚੱਕਰ ਆ ਬਈ? ਹੁਣ ਉਦੋਂ ਤਾਂ ਕਹਿੰਦੇ ਸੀ ਐਂ ਕਰਦਾ ਐਂ, ਹੁਣ ਕਿੱਥੇ ਆ?
ਇਹ ਲੁੱਟਾਂ ਖੋਹਾਂ ਕਰਨ ਵਾਲੇ ਅਕਸਰ ਨਸ਼ੇੜੀ ਹੁੰਦੇ ਆ, ਤਾਂ ਨਸ਼ਾ ਤੁਹਾਨੂੰ ਲੱਗਦਾ ਕਾਬੂ ਨਹੀਂ ਹੋਇਆ ਫਿਰ ਹਾਲੇ ਤੱਕ ਕੋਈ ਵੀ ਠੱਲ ਨਹੀਂ ਪਈ ਇਹਨਾਂ ਤੋਂ?
ਸਾਡੇ ਪਹਿਲਾਂ ਤਾਂ ਮੇਰੇ ਹਿਸਾਬ ਨਾਲ ਹੋ ਸਕਦਾ ਦੂਜੀਆਂ ਸਰਕਾਰਾਂ ਨੂੰ ਇਹਨਾਂ ਨੇ ਬੜਾ ਮਾੜਾ ਬੋਲਿਆ। ਇਹ ਹੈਗਾ ਜੀ ਗੱਲਾਂ ਵਾਲੀ ਸਰਕਾਰ ਆ, ਇਹਨਾਂ ਨੂੰ ਗੱਲਾਂ ਆਉਂਦੀਆਂ ਸੀ, ਇਹਨਾਂ ਨੇ ਚੋਟਕਲੇ ਮਾਰ ਕੇ ਲੋਕਾਂ ਤੋਂ ਵੋਟਾਂ ਪਵਾਈਆਂ। ਲੋਕ ਖੜੇ ਆ, ਤੁਸੀਂ ਆਪ ਪੁੱਛ ਲਓ ਵੀ ਇਹ ਗਾਂਹ ਨੂੰ ਵੋਟਾਂ ਪਾ ਦੇਣਗੇ। ਸਾਡੇ ਪਿੰਡ ਦਾ ਬੇੜਾ ਗਰਕ ਆ ਨਸ਼ੇ 'ਚ। ਸ਼ਹਿਰ ਜਾ ਵੜੋ, ਮੈਂ ਦੱਸੋ ਕਿਹੜੇ ਘਰ 'ਚ ਚਿੱਟਾ ਨਹੀਂ ਨਿਕਲਦਾ? ਸਾਡੇ ਪਿੰਡ ਦੇ ਬਾਹਲੇ ਨਹੀਂ, ਉਹਦੇ ਕਹਿਣ ਨੂੰ ਜੇ 30 ਜਵਾਕ ਸੀ ਤਾਂ 70 ਹੋਏ ਪਏ ਆ। ਦੂਜੀ ਗੱਲ ਸਾਡੇ ਫਰੀਦਕੋਟ 'ਚ ਜਾ ਵੜੋ, ਕਿਹੜੀ ਗਲੀ 'ਚੋਂ ਚਿੱਟਾ ਨਹੀਂ ਮਿਲਦਾ? ਠੱਲ ਥੋੜੋ ਪਾਈ ਹੈ, ਇਹ ਤਾਂ ਆਪ ਹੁਣ ਵੇਚਣਾ ਸ਼ੁਰੂ ਕੀਤਾ ਹੋਇਆ ਇਹਨਾਂ ਨੇ। ਜਿਹੜੀਆਂ ਦੂਜੀਆਂ ਸਰਕਾਰਾਂ, ਦੂਜੀਆਂ ਪਾਰਟੀਆਂ ਦੇ ਜਾਂ ਦੂਜੀਆਂ ਸਰਕਾਰਾਂ ਤੇ ਲਾਉਂਦੇ ਸੀ ਬਲੇਮ, ਹੁਣ ਇਹ ਖੁਦ ਜ਼ਿੰਮੇਵਾਰ ਆ ਉਹ ਚੀਜ਼ਾਂ ਦੇ।
ਅੱਛਾ, ਇੱਕ ਕਲਾਕਾਰ ਸੀ ਜਿਨ੍ਹਾਂ ਦਾ ਕਹਿੰਦੇ ਉਹ ਤੁਹਾਡੇ ਐਮਪੀ ਸੀ, ਕਹਿੰਦੇ ਮੋਢਾ ਲਹਿ ਗਿਆ ਸੀ, ਤਾਂ ਹੁਣ ਲੋਕ ਮੋਢਾ ਚਾੜਨਗੇ ਕਿ ਨਹੀਂ ਚਾੜਦੇ?
ਨਹੀਂ ਦੇਖੋ ਜੀ, ਮੋਢਾ ਉਤਰਨਾ ਜਾਂ ਨਾ ਉਤਰਨਾ ਉਹ ਤਾਂ ਹੁਣ ਐਮਪੀ ਸਾਹਿਬ ਦੀ ਸੀਗੀ। ਜੇ ਐਮਪੀ ਸਾਹਿਬ ਵੋਟਾਂ ਚ ਆਉਂਦੇ, ਲੋਕਾਂ 'ਚ ਵੋਟਾਂ ਪਵਾ ਕੇ ਵਿਚਰਦੇ, ਲੋਕਾਂ ਨੇ ਹੱਸ ਕੇ ਪਾਉਣੀਆਂ ਸੀ। ਚਲੋ ਐਤਕੀ ਅਸੀਂ ਕਾਂਗਰਸ ਪਾਰਟੀ ਦੇ ਵੀ, ਅਸੀਂ ਖੁਦ ਕਾਂਗਰਸੀ ਹਾਂ, ਅਸੀਂ ਕਾਂਗਰਸ ਦੇ ਹਾਈ ਕਮਾਂਡ ਤੇ ਵੀ ਮਾਣ ਕਰਦੇ, ਕੋਈ ਵਧੀਆ ਬੰਦਾ ਲੈ ਕੇ ਆਵੇ ਜਿਹਦਾ ਅਸੀਂ ਹੱਥ ਫੜ ਕੇ ਕੰਮ ਕਰਾ ਲਈਏ, ਕੱਲ੍ਹ ਨੂੰ ਇਹ ਨਾ ਗੱਲ ਹੋਵੇ ਕਿ ਉਹ ਵੀ ਸਾਨੂੰ ਦਿਖੇ ਨਾ।
ਅੱਛਾ, ਕਾਂਗਰਸ ਦੇ ਲੀਡਰਾਂ ਨੂੰ ਲੈ ਕੇ ਬਹੁਤ ਅਭੀ ਆਪਸ ਵਿੱਚ ਹੀ ਰੌਲੋ ਰੌਲੀ ਹੋਈ ਰਹਿੰਦੇ ਵੀ। ਅੱਛਾ, ਮੈਂ ਦੋ ਤਿੰਨ ਲੀਡਰਾਂ ਦੇ ਨਾਂ ਲੈਣਾ, ਤੁਹਾਨੂੰ ਲੱਗਦਾ ਇਹਨਾਂ ਤੋਂ ਉਮੀਦ ਹੈ ਕੋਈ? ਨਵਜੋਤ ਸਿੱਧੂ, ਸੁਖਪਾਲ ਖਹਿਰਾ, ਇਹਨਾਂ ਤੋਂ ਤੁਹਾਨੂੰ ਲੱਗਦਾ ਵੀ ਕੋਈ ਲੀਡਰ ਤੋਂ ਚੰਗਾ ਲੱਗਦਾ?
ਲੀਡਰ ਤਾਂ ਜੀ ਸਾਰੇ ਚੰਗੇ, ਜਿਹਦੇ ਦੋ ਘਰੇ ਭਾਂਡੇ ਉਹਦਾ ਖੜਕਣੇ ਖੜਕਣੇ ਆ। ਆਹ ਹੁਣ ਝਾੜੂ ਵਾਲੇ ਆਪ ਛਤਰੋ ਛਤਰੀ ਹੋਈ ਜਾਂਦੇ ਆ। ਮੰਨ ਲਓ ਇਹ ਜਿਹਦੇ ਘਰੇ ਦੋ ਭਾਂਡੇ ਜਾਂ ਜਿਹਦੇ ਕੋਲੇ ਮਾੜਾ ਮੋਟਾ ਕੁਛ ਹੁੰਦਾ, ਠੀਕ ਆ। ਸੁਖਪਾਲ ਸਿੰਘ ਖਹਿਰਾ ਬਹੁਤ ਵਧੀਆ ਬੰਦੇ ਆ, ਬਹੁਤ ਵਧੀਆ। ਇਹਨਾਂ ਦੇ ਵੀ ਝੂਠਾ ਪਰਚਾ ਪਾਇਆ ਹੀ ਆ, ਤੁਹਾਡੇ ਸਾਹਮਣੇ ਸਾਰਾ ਕੁਝ ਹੋਇਆ ਹੀ ਆ। ਇਹ ਤਾਂ ਰਾਜਨੀਤੀ ਨਹੀਂ ਜੀ, ਇਹ ਤਾਂ ਹੋਰ ਹੀ ਰਾਜਨੀਤੀਆਂ 'ਚ ਖੁੱਭੇ ਹੋਏ ਆ। ਕੰਮ 2 ਸਾਲਾਂ ਦੇ ਵਿੱਚ ਦੀ ਵੇਖ ਲਓ ਇਹਨਾਂ ਨੇ ਕੀ ਕਰਤਾ, ਤੇ ਗਾਂਹ ਟਾਈਮ ਕਿਹੜਾ ਰਹਿ ਗਿਆ, ਇਹ ਕਿਹੜਾ ਕੰਮ ਕਰਨਗੇ ਤੁਸੀਂ ਆਪ ਦੱਸੋ।
ਜੀ ਬਿਲਕੁਲ, ਤਾਂ ਨੌਜਵਾਨ ਵੀ ਨੇ, ਬਜ਼ੁਰਗ ਵੀ ਨੇ, ਉਹਨਾਂ ਨੇ ਵਿਚਾਰ ਰੱਖੇ ਨੇ। ਕੋਈ ਕਹਿੰਦਾ ਕਿ ਅਸੀਂ ਭਾਜਪਾ ਨੂੰ ਇਸ ਵਾਰ ਚੁਣ ਸਕਦੇ ਹਾਂ, ਕਈਆਂ ਦਾ ਕਹਿਣਾ ਕਿ ਕਲਾਕਾਰ ਬਦਲ ਦੇਣ ਤਾਂ ਪਾਰਟੀ ਨੇ ਕੰਮ ਕੀਤੇ ਆ, ਕੋਈ ਕਹਿੰਦੇ ਆ ਕਿ ਅਸੀਂ ਫੇਰ ਅਕਾਲੀ ਦਲ ਨੂੰ ਵੀ ਚੁਣ ਸਕਦੇ ਹਾਂ। ਤਾਂ ਵੱਖ-ਵੱਖ ਵਿਚਾਰ ਨੇ, ਵੱਖ-ਵੱਖ ਲੋੜਾਂ ਨੇ ਪਿੰਡਾਂ ਦੇ ਵਿੱਚ ਜੋ ਸ਼ਾਇਦ ਪੂਰੀਆਂ ਨਹੀਂ ਹੋਈਆਂ, ਲੋਕਾਂ ਦੇ ਵਿੱਚ ਨਾਰਾਜ਼ਗੀ ਵੀ ਹੈ। ਤੁਸੀਂ ਵੀ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖ ਸਕਦੇ ਹੋ ਤੇ ਹੋਰਾਂ ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਕੀ ਹੈ ਤੁਹਾਡਾ ਜੀ?
ਜੁੰਮਾ ਸਿੰਘ, ਪਿੰਡ ਨਵਾਂ ਕਿੱਲਾ।
ਤੇ ਹਾਂਜੀ, ਤੇ ਜਿਵੇਂ ਅਸੀਂ ਬਾਕੀਆਂ ਤੋਂ ਵੀ ਵਿਚਾਰ ਪੁੱਛੇ ਵੀ ਕਿਹੜੀ ਪਾਰਟੀ ਦਾ ਉਮੀਦਵਾਰ ਚੁਣ ਸਕਦੇ ਹੋ ਤੁਸੀਂ, ਤੇ ਆਮ ਆਦਮੀ ਪਾਰਟੀ ਚੰਗੀ ਲੱਗੀ ਹੈ 2 ਸਾਲਾਂ 'ਚ? ਤੁਹਾਨੂੰ ਲੱਗਦਾ ਕੋਈ ਕੀਤੇ ਆ ਲੋਕਾਂ ਲਈ ਕੰਮ?
ਵੇਖੋ ਜੀ, ਮੈਂ ਤੈਨੂੰ ਉਹ ਦੱਸਦਾ, ਜੇ ਸਾਡੀ ਇਹ ਪੈਨਸ਼ਨਾਂ ਖੋਲ ਦਿੰਦੇ ਫਿਰ ਸਾਨੂੰ ਚੰਗੀ ਲੱਗਣੀ ਸੀ।
ਤੁਹਾਨੂੰ ਦੋਵਾਂ ਅੱਖਾਂ ਤੋਂ ਨਹੀਂ ਦਿੰਦਾ?
ਹਾਂ, ਤੇ ਸਕੂਲ ਦੇ ਵਿੱਚ ਹੀ ਅੱਖਾਂ ਬੰਦ ਹੋਈਆਂ ਮੇਰੀਆਂ।
ਅੱਛਾ।
ਹਾਂ, ਜਵਾਕਾਂ ਵਿੱਚ ਤੇ ਮੈਂ ਪਾਣੀ ਚਾਲੂ ਕਰਦਾ ਤੇ ਮਨ ਡਿੱਗ ਪਈ ਸੀ ਮੇਰੇ ਉੱਤੇ। ਤੇ ਹੁਣ ਉਹ ਆਂਦੇ ਵੀ ਪੈਨਸ਼ਨ ਨਹੀਂ ਤੇਰੀ ਲੱਗਦੀ ਗੀ।
ਤੇ ਅਖੇ ਕਪਟਨ ਨੇ ਬੰਦ ਕੀਤੀਆਂ ਵੀਆਂ ਤੇ ਦੂਜੇ ਬਕਾਇਆ ਦੇਵਾਂਗੇ। ਬਕਾਇਆ ਕਿ ਮੈਨੂੰ ਕਿੰਨਾ ਕਾਜੂ ਮੇਰੀ ਪੈਨਸ਼ਨ ਲੱਗੂ ਤਾਂ ਫਿਰ ਮੈਂ ਉਮਰ ਟੱਪੂ ਮੇਰੀ ਤੇ ਪੈਸੇ ਜੇ ਬਕਾਇਆ ਤਾਂ ਮੈਂ ਕਿਹੜਾ ਹੀ ਖਾ ਜੂੰਗਾ। ਹੈਗਾ ਨਾ,
ਕਿਉਂ ਕੈਪਟਨ ਨੇ ਕਿਉਂ ਬੰਦ ਕੀਤਾ? ਉਦੋਂ ਦੀਆਂ ਬੰਦ ਹੋਈਆਂ ਵੀ ਕਾਂਗਰਸ ਵੇਲੇ ਦੀਆਂ।
ਉਹਨਾਂ ਦੀਆਂ ਬੰਦ ਹੋਈਆਂ। ਹਾਂ, ਸਾਰੇ ਬੰਦੇ ਮੇਰੇ ਮਗਰ ਜੇ ਆਖੋਗੇ ਤਾਂ ਅਸੀਂ ਸਾਰੇ ਬੰਦਿਆਂ ਨੂੰ ਕਹਿ ਜਾਵਾਂਗੇ, ਘੱਟੋ ਘੱਟ ਲੱਖ ਬੰਦਾ ਸਾਰੇ ਪਿੰਡਾਂ 'ਚ ਮੈਂ ਕਹਿ ਆਊਂਗਾ। ਹੋਰ ਦੱਸੋ ਕੀ ਆਨੇ ਆ।
ਤਾਂ ਬਿਲਕੁਲ ਬਜ਼ੁਰਗਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਅੱਖਾਂ ਤੋਂ ਦੀਂਹਦਾ ਨਹੀਂ, ਹੈਂਡੀਕੈਪ ਨੇ ਇੱਕ ਤਰੀਕੇ ਦੇ, ਤੇ ਉਹ ਕਹਿੰਦੇ ਨੇ ਕਿ ਪੈਨਸ਼ਨਾਂ ਜਿਹੜੀਆਂ ਕਾਂਗਰਸ ਵੇਲੇ ਬੰਦ ਹੋਈਆਂ ਸੀ, ਜੇ ਉਹ ਬਹਾਲ ਹੋ ਜਾਣ ਤਾਂ ਅਸੀਂ ਤਾਂ ਉਸ ਪਾਰਟੀ ਨੂੰ ਵੋਟਾਂ ਪਾਵਾਂਗੇ ਜਿਹੜੇ ਪੈਨਸ਼ਨ ਬਹਾਲ ਕਰ ਦੇਣਗੇ।
ਹਾਂ, ਉਹ ਪਾਰਟੀ ਨੂੰ ਵੋਟ।